ਉਲਟੀ ਨਾ ਕਰਦੀ।
ਹਾਂ, ਵਧੀਆ ਹੋਇਆ ਕੰਮ ਨਿਬੜ ਗਿਆ, ਹੁਣ ਹੋਰ ਭਾਬੀ ਲਿਆਵਾਂਗੇ ਵੀਰੇ।
ਮੇਰੀ ਗੱਲ ਸੁਣ।
ਹਾਂ।
ਇਹਨੇ ਨਾ ਮਾਂ ਪਿਓ ਨੂੰ ਅੱਧੇ ਘੰਟੇ ਨੂੰ ਫੋਨ ਕਰ ਦਿਓ, ਜਦੋਂ ਇਹਦੇ ਪੰਜ ਚਾਰ ਸਾਹ ਰਹਿ ਗਏ।
ਹਜੇ ਕਿਸੇ ਨੂੰ ਕੋਈ ਫੋਨ ਨਹੀਂ ਕਰਦੇ ਹੈਗੇ ਕਿ ਜਮਾ ਜਦੋਂ ਮਰਨ ਕਿਨਾਰੇ ਹੋ ਗਈ ਉਦੋਂ ਫੋਨ ਕਰਾਂਗੇ ਵੀ ਪਤਾ ਨਹੀਂ ਤੁਹਾਡੀ ਕੁੜੀ ਨੇ ਕੀ ਖਾ ਪੀ ਲਿਆ।
ਛੱਡ ਦੇ, ਤੜਕੀ ਆਣ।
ਆ ਜਾ ਵੀਰੇ, ਬਾਹਰ ਆ ਜਾ, ਤੜਫ ਜਾਂਦੇ।
ਨੀ ਸਨੀ, ਕੀ ਦਿੱਤਾ ਮੈਨੂੰ ਦੱਸ ਤਾਂ ਦੋ। ਮੈਨੂੰ ਪਤਾ ਨਹੀਂ ਕੀ ਹੋਈ ਜਾਂਦਾ ਹੈਂ। ਮੰਮੀ ਨੂੰ ਫੋਨ ਲਾ ਦੋ ਮੇਰੀ ਨੂੰ। ਮਾਂ, ਹਾਏ ਹਾਏ।
ਸ਼- ਮੈਂ ਸ਼ਣੀ, ਮੈਂ ਆਂਦੀ ਸੀ, ਆਪਾਂ ਕੰਮ ਤਾਂ ਪੁੱਠਾ ਕਰ ਬੈਠੇ, ਤੇ ਜੇ ਇਹਦੇ ਮਾਂ ਪਿਓ ਨੂੰ ਕੀ ਜਵਾਬ ਦੇਵਾਂਗੇ ਜੇ ਪਤਾ ਲੱਗ ਗਿਆ?
ਵੀਰੇ।
ਇਹਦੇ ਮਾਂ ਪਿਓ ਨੂੰ ਮੈਂ ਆਪੇ ਜਵਾਬ ਦੇ ਦੂੰਗਾ, ਬਸ ਨਾ ਤੁਸੀਂ ਦੋ ਚਾਰ ਦਿਨ ਆਪਦਾ ਚੁੱਪ ਰਹੋ।
ਵੀਰੇ, ਭਾਬੀ ਦਾ ਤਾਂ ਫੋਨ ਵੀ ਵੱਜੀ ਜਾਂਦਾ ਸੀ।
ਮੈਂ ਤਾਂ ਚੁੱਪ ਰਹੂੰ ਤੇ ਆਂਢ ਗੁਆਂਢ ਨੂੰ ਦੱਸੂ।
ਉਹ ਕੋਈ ਗੱਲ ਨਹੀਂ, ਫੋਨ ਉਹਦਾ ਵੱਜੀ ਜਾਣ ਦਿਓ, ਕੋਈ ਉਹਦਾ ਫੋਨ ਨਾ ਚੱਕਿਓ, ਬੰਦ ਕਰਕੇ ਰੱਖ ਦਿਓ, ਠੀਕ ਆ? ਤੇ ਸੋਨੂੰ ਇਹਦੇ ਮਾਂ ਪਿਓ ਦਾ ਫੋਨ ਆਵੇ, ਉਹ ਤੁਸੀਂ ਚੱਕਣਾ ਨਹੀਂ।
ਵੇ ਮੈਂ ਤਾਂ ਨਹੀਂ ਚੱਕਦੀ, ਕਿੱਥੇ ਉਹਦੇ ਨੇੜੇ ਨਾ ਹੋਵੇ, ਔਖੀ ਸੌਖੀ ਹੁੰਦੀ ਚੱਕ ਲੇ।
ਉਹ ਨਹੀਂ, ਨੇੜੇ ਨਹੀਂ ਹੈਗਾ, ਉਹ ਤਾਂ ਕੰਸ ਤੇ ਧਰਿਆ ਪਿਆ, ਉਹਦੇ ਤੋਂ ਉੱਠਿਆ ਵੀ ਨਹੀਂ ਜਾਣਾ, ਮੈਨੂੰ ਪਤਾ।
ਬਸ ਮੈਨੂੰ ਤਾਂ ਹੁਣ ਐਂ ਡਰ ਲੱਗੀ ਜਾਂਦਾ, ਹੁਣ ਆਪਣੇ ਨਾਲ ਬਣੂ ਕੀ?
ਉਹ ਕੋਈ ਨਾ, ਆਪੇ ਬਣ ਜਾਊਗਾ। ਉਹੀ ਗੱਲ ਕਹਿੰਦੇ ਹੁੰਦੇ ਆ ਨਾ ਵੀ ਜਨਾਨੀਆਂ ਦੀ ਗਿੱਚੀ ਪਿੱਛੇ ਮੱਤ ਹੁੰਦੀ ਆ, ਤੁਸੀਂ ਨਾ ਮਰਵਾ ਦਿਓ।
ਬਾਈ, ਕਿਤੇ ਹੁਣ ਨਾ ਭਾਬੀ ਦੇ ਪੇਕਿਆਂ ਨੂੰ ਪਤਾ ਲੱਗ ਜੇ, ਕਿਤੇ ਹੋਰ ਸਾਰੇ ਜਣੇ ਬੈਠੇ ਹੋਈ ਇੱਕ ਪਾਸੇ ਲੱਗੇ।
ਲੈ, ਉਹ ਪਤਾ ਲੱਗੇ ਭਾਵੇਂ ਨਾ ਲੱਗੇ, ਤੁਸੀਂ ਨਾ ਪਤਾ ਲਵਾ ਦਿਓ। ਨਾਲੇ ਇੱਕ ਗੱਲ ਹੋਰ, ਆਪਦੀ ਜ਼ਬਾਨ ਨੂੰ ਰੱਖਿਓ ਬੰਦ। ਇਹ ਉਹ ਜ਼ਹਿਰ ਨਹੀਂ ਹੈਗਾ ਜਿਹੜਾ ਐਈਂ ਮਰ ਜੂ ਇਹ, ਠੀਕ ਹੈ ਨਾ?
ਹੋਰ ਕਿਹੜਾ?
ਇਹ ਤਾਂ ਕੁਛ ਨਾ ਕੁਛ ਦਿਨ ਪੈ ਕੇ ਮਰੂਗੀ ਇਹ।
ਹਾਏ ਬਈ, ਫਿਰ ਐਂ ਤਾਂ ਭਾਬੀ ਫਿਰ ਅੰਦਰ ਹੀ ਬੈਠੀ ਰਹੂਗੀ, ਕੌਣ ਸਾਂਭੂ ਕਾਹਨੂੰ ਇੰਨਾ ਚਿਰ?
ਅੰਦਰੇ ਅੰਦਰ ਖਾਈ ਜਾਊ। ਬੈਠੀ ਰਹਿਣ ਦੋ। ਉਹ ਕੋਈ ਨਾ, ਸਾਂਭਣਾ ਕੀ ਆ, ਇਹਦੇ ਥੱਲੇ ਉਹ ਸੀਟ ਜੀ ਵਸਾ ਦਿਓ, ਆਪਦਾ ਟੱਟੀ ਵਸਾਓ, ਉਹਦੇ ਤੇ ਕਰੀ ਜਾਊਗੀ।
ਵੇ ਇਹ ਤਾਂ ਜੱਖਣਾ ਵੜ ਦੂ ਬੈਡਾਂ ਬੁੱਡਾਂ ਦੀ, ਗੱਦਿਆਂ ਦੀ, ਹੱਗ ਮੂਤ ਕੇ।
ਮੈਂ ਮੈਂ ਕਹੀ ਤਾਂ ਜਾਂਦਾ, ਉਹ ਸੀਟ ਜੀ ਵਸਾ ਦਿਓ, ਪਈ ਤਾਂ ਹੈਗੀ ਆਪਣੇ ਪਰਲੇ ਕਮਰੇ 'ਚ।
ਹੁਣ ਇਹਨੂੰ ਚੱਕੂ ਕਿਹੜਾ ਕੁਆਟਰ ਦੀ ਨੂੰ?
ਮ- ਮੈਂ ਕਦ ਚੱਕੂੰਗਾ? ਮੈਂ ਕਹੀ ਜਾਂਦਾ ਤੁਸੀਂ ਸੀਟ ਵਸਾਓ ਇਹਦੇ ਥੱਲੇ, ਠੀਕ ਆ ਨਾ? ਤੇ ਬਸ ਜਿਹੜੀ ਗੱਲ ਤੁਹਾਨੂੰ ਕਹੀ ਆ, ਇਹਨਾਂ ਦਾ ਅਸਰ ਰੱਖਿਓ, ਠੀਕ ਆ, ਆਪਦੀਆਂ ਦਾ।
ਸੀਟ ਵਸਾ ਲਾਂਗੇ।
ਤੇ ਬਾਹਰ ਬਸ ਆਏ ਨਾ ਵੀ ਤੁਸੀਂ ਮੂੰਹ ਜੇ ਮੋਟੇ ਕਰਕੇ ਤੁਰੇ ਫਿਰੋ, ਜਿਵੇਂ ਪਹਿਲਾਂ ਤੁਰਦੀਆਂ ਫਿਰਦੀਆਂ ਸੀ ਨਾ, ਉਵੇਂ ਹੀ ਰਹਿਣਾ ਤੁਸੀਂ, ਠੀਕ ਆ ਨਾ?
ਠੀਕ ਹੈ। ਠੀਕ ਹੈ ਬਾਈ।
ਬਾਹਰ ਆਂਢਣਾ ਗੁਆਂਢਣਾ ਆਉਂਦੀਆਂ, ਉਹਨਾਂ ਨਾਲ ਉਵੇਂ ਹੀ ਗੱਲ ਕਰਨੀ ਆ। ਜੇ ਕੋਈ ਪੁੱਛੇ ਵੀ ਬਹੂ ਨਹੀਂ ਦਿੰਦੀ ਆ, ਚਾਚੀ ਆ ਜਾਂਦੀ ਹੁੰਦੀ ਆ, ਤੂੰ ਨਾ ਕੁਛ ਕਹਿ ਦੀ, ਹੁਣ ਕਹ ਉਹ ਤਾਂ ਗਈ ਵੀ ਆਪਦੇ ਪੇਕੇ।
ਹੂੰ। ਨਾ ਮੈਂ ਤਾਂ ਕੱਲ ਪੁੱਛਦੀ ਸੀ, ਮੈਂ ਕਿਹਾ ਉਹ ਤਾਂ ਪੇਕੀ ਗਈ ਆ, ਆਉਂਦੀ ਨੀ ਪੰਜ ਚਾਰ ਦਿਨ।
ਬਸ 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 ਬਸ, ਇਹਨੂੰ ਅੰਦਰ ਹੀ ਰੱਖੋ, ਠੀਕ ਆ ਨਾ?
ਹਾਂ
ਠੀਕ ਹੈ ਬਾਈ, ਮੈਂ ਉਹ ਸੀਟ ਜੀ ਕੱਢ ਕੇ ਲਿਆਉਣੀ ਬਾਈ।
ਹਾਂ ਹਾਂ, ਸੀਟ ਕੱਢ ਲਿਆ।
ਹਾਂ, ਚੱਲ ਕੁੜੇ ਸੀਟ ਵਿਛਾ ਦਈਏ।
ਹਾਏ, ਛੱਡ ਮੈਨੂੰ।
ਮਾਂ ਫੜੀ ਦੇ।
ਛੱਡ ਛੱਡ ਕਰੀ ਜਾਂਦੀ ਆ, ਵਸਾ ਦੋ ਛੇਤੀ ਛੇਤੀ ਚਾਦਰ ਜੀ, ਵੱਡੋ ਖਾ ਇਹਦਾ।
ਲੈ ਬਈ, ਇੱਥੇ ਜੇ ਵਿਛਾ ਮੈਂ ਤਾਂ ਬੋਚਕ ਦੇ ਨਾ ਪਾ ਦੇ ਬਈ।
ਮਾਰ ਵਿੱਚ ਲਾ ਕੇ ਇਹਨੂੰ ਬੇਵਨ ਉਲਟੀ ਸਿੜਤੀ।
ਦੀ ਸੀ ਨਾ ਮੈਥੋਂ ਆਂਡੇ ਮੀਟ ਨਹੀਂ ਬਣਦਾ, ਆਂਡੇ ਮੀਟ ਨਹੀਂ। ਤੈਨੂੰ ਇੱਥੇ ਹੀ ਨਰਕ ਦਿਖਾਉਂ, ਇੱਥੇ ਇੱਥੇ ਹੀ ਨਰਕ ਦਿਖਾਉਂ ਤੈਨੂੰ, ਇੱਥੇ ਇੱਥੇ ਹੀ ਨਰਕ ਦਿਖਾਉਂ ਤੈਨੂੰ।
ਪੱਟ ਦੇ ਜੁੰਡੇ ਵੇ
ਛੱਡੋ ਪਰੇ ਨੂੰ, ਚਲੋ ਬਾਹਰ, ਇੱਥੇ ਚੀਕਾਂ ਮਾਰੋ ਇੱਧਰ ਨੂੰ ਹੋ ਜਾ ਲੀੜਾ ਜੇ।
ਮਰਨ ਦੇ ਪਰੇ।
ਚਲੋ, ਇਹਦਾ ਫੋਨ ਚਾ ਜਾ ਕੇ ਗੁੰਮ ਕਰ ਦੋ।
ਫੋਨ ਤਾਂ ਬਈ ਮੈਂ ਬੰਦ ਕਰਤਾ।
ਸਰੇ।
ਲੈ ਪੰਜਾਹ ਬਾਜਾਂ ਮਾਰਤੀਆਂ, ਪਤਾ ਨਹੀਂ ਕੀ ਕਰੀ ਜਾਂਦੀ ਹੈਗੀ। ਉਹ ਲਿਆ ਚਾਹ ਅਮਰਜੀਤ। ਪਤਾ ਨਹੀਂ ਸੁਣਿਆ, ਪਤਾ ਨਹੀਂ ਨਹੀਂ। ਉਹ ਲਿਆ ਚਾਹ ਦੀ ਘੁੱਟ। ਕੀ ਕਰੀ ਜਾਂਦੀ ਸੀ?
ਕੁਛ ਨਹੀਂ ਕਰਨਾ ਕੀ ਸੀ ਜੀ, ਕੁਛ ਨਹੀਂ ਕਰਨਾ ਸੀ, ਬਸ ਕਰਨਾ ਕੀ ਸੀ, ਤੁਹਾਨੂੰ ਪਤਾ ਹੀ ਆ ਕੁੜੀ ਦੀਆਂ ਸੋਚਾਂ, ਸਾਰੀ ਦਿਹਾੜੀ ਸੋਚੀ ਜਾਂਦੇ ਆ।
ਕਿੰਨੀਆਂ ਬਾਜਾਂ ਮਾਰਤੀਆਂ ਤੈਨੂੰ ਚਾਹ ਨੂੰ। ਇਹ ਨਾ ਜਿਹੜਾ ਆਪਾਂ ਸਾਰਾ ਦਿਨ ਰਾਤ ਸੋਚੀ ਜਾਂਦੇ ਆ, ਉਹੀ ਦਿਮਾਗ 'ਚ ਫੀਡ ਹੋ ਜਾਂਦੀਆਂ, ਘੁੰਮਦੀਆਂ ਰਹਿੰਦੀਆਂ।
ਆਏਂ ਨਹੀਂ ਜੀ, ਫੇਰ ਵੀ ਧੀਆਂ ਦਾ ਦੁੱਖ ਵੱਡਾ ਹੁੰਦਾ।
ਉਹ ਤਾਂ ਮੈਂ ਤੇਰੀ ਗੱਲ ਸਮਝਦਾ ਵੀ ਦੁੱਖ ਵੱਡਾ ਹੁੰਦਾ ਧੀਆਂ ਦਾ।
ਦੁੱਖ ਤਾਂ ਵੱਡਾ ਹੁੰਦਾ, ਐਂ ਤਾਂ ਮੈਂ ਮੰਨਦੀ ਆ ਗੱਲ ਕਰ। ਫੋਨ ਵੀ ਨਹੀਂ ਨਾ ਕਰਦੀ, ਨਾ ਫੋਨ ਚੱਕਦੀ ਆ, ਨਾ ਲਾਉਂਦੀ ਆ। ਮੇਰਾ ਤਾਂ ਜੀ ਨਹੀਂ ਲੱਗਦਾ ਕਿਤੇ ਵੀ, ਬਸ ਮੈਨੂੰ ਤਾਂ ਹੀ ਆਈ ਜਾਂਦਾ ਵੀ ਫੋਨ ਕਿਉਂ ਨਹੀਂ ਚੱਕਦੀ ਡੁੱਬੜੀ।
ਉਹ ਕੋਈ ਨਹੀਂ, ਲਾ ਲੂ ਫੋਨ, ਕੰਮ ਧੰਦੇ ਦੀ ਰੁੱਤ ਆ ਗਈ, ਕੰਮ 'ਚ ਰੁੱਝੀ ਹੋਊਗੀ ਕਿਸੇ 'ਚ।
ਐਂ ਤਾਂ ਹੈਗਾ ਵੀ ਚੱਲ ਗੱਲ ਫੋਨ ਤਾਂ ਚੱਕ ਲੈ, ਗੱਲ ਕਰ ਲੈ, ਮੇਰਾ ਵੀ ਦਿਲ ਸ਼ਾਂਤੀ ਚ ਹੋ ਜੇ। ਗੱਲ ਹੀ ਨਹੀਂ ਕਰਦੀ, ਨਾ ਫੋਨ ਚੱਕਦੀ ਆ ਨਾ ਗੱਲ। ਫਿਰ ਮੈਨੂੰ ਵੀ ਤੈਨੂੰ ਪਤਾ ਹੁਣ ਮਾਵਾਂ ਨੂੰ ਤਾਂ ਚਿੰਤਾ ਹੁੰਦੀ ਆ ਧੀਆਂ ਦੀ, ਹਨਾ।
ਮਾਵਾਂ ਫਿਕਰ ਵੱਧ ਕਰਦੀਆਂ ਐ।
ਹਾਂ, ਉਹੀ ਤਾਂ
ਹੋਰ ਡੈਡੀ ਕਿਵੇਂ ਹੋ?
ਠੀਕ ਆ ਪੁੱਤ?
ਕਿਵੇਂ
ਠੀਕ ਆ ਪੁੱਤ, ਵਧੀਆ।
ਆ ਗਿਆ?
ਆ ਗਿਆ। ਹੋਰ ਰੋਟੀ ਰੋਟੀ ਬਣਾਈ ਹੈ ਕਿ ਨਹੀਂ ਮੰਮੀ? ਤੇ ਬੈਠੇ ਗੱਲਾਂ ਹੀ ਮਾਰੀ ਜਾਂਦੇ ਹੋ।
ਰੋਟੀ ਤਾਂ ਬਣੀ ਪਈ ਆ ਪੁੱਤ। ਨਾ ਨਾ, ਰੋਟੀ ਤਾਂ ਬਣਾਈ ਪਈ ਆ।
ਜਾਂ ਫਿਰ ਪਾ ਫਿਰ ਰੋਟੀ ਸਹੀ ਕੰਮ।
ਕੋਈ ਨੀ, ਪਾਉਣ ਲਿਆ ਦੇਣੀ ਪੁੱਤ।
ਹੋਰ ਹੋਰ ਡੈਡੀ ਕਿਵੇਂ ਕੰਮ ਕਰ ਗਿਆ ਮੈਂ?
ਉਹ ਵਧੀਆ ਹੈ, ਜਿਹੜਾ ਚੱਲੀ ਜਾਂਦਾ।
ਕੀ ਗੱਲ ਆਈ ਮੂੰਹ ਬਣਾਇਆ ਮੰਮੀ ਨੇ?
ਉਹ ਯਾਰ ਕੰਮੋਂ ਦਾ ਫਿਕਰ ਕਰੀ ਜਾਂਦੀ ਆ ਇਹ, ਕਹਿੰਦੀ ਮੈਂ ਫੋਨ ਲਾਈ ਜਾਂਦੀ ਆ, ਫੋਨ ਨਹੀਂ ਚੱਕਦੀ, ਵੀ ਨਾ ਮੂਹਰੋਂ ਕਰਦੀ ਆ ਫੋਨ, ਕੋਈ ਜਵਾਬ ਦਿੰਦੀ ਆ ਫੋਨ ਦਾ।
ਬਸ ਪੁੱਤ, ਨਾ ਫੋਨ ਲਾਇਆ ਉਹਨੇ ਪੁੱਤ, ਨਾ ਚੱਕਦੀ ਐ।
ਚੱਲ ਕੋਈ ਨਾ ਕਰ।
ਹੁਣ ਫਿਰ ਤੈਨੂੰ ਪਤਾ ਵੀ ਆਪਣਾ ਵੀ ਦਿਲ ਕਿਵੇਂ ਲੱਗੇ, ਹਨਾ।
ਫੋਨ ਤਾਂ ਮੰਮੀ ਮੈਂ ਵੀ ਲਾਇਆ ਬਾਈ ਨੂੰ ਦੋ ਤਿੰਨ ਵਾਰ, ਚੱਕਦਾ ਨਹੀਂ, ਪਤਾ ਨਹੀਂ ਕੀ ਗੱਲ ਆ। ਦੋ ਦਿਨ ਹੋ ਗਏ ਮੈਂ ਫੋਨ ਲਾਈ ਜਾਂਦਾ, ਨਾ ਕਰਦੇ ਆ ਨਾ ਚੱਕਦੇ ਆ, ਕੀ ਗੱਲ ਕੀ ਹੋਈ?
ਉਹ ਵੀ ਨੀ ਚੱਕਦਾ। ਇਹ ਕੀ ਗੱਲ ਫਿਰ, ਉਹਨੇ ਤਾਂ ਚੱਕਣਾ ਸੀ। ਚੱਲ ਕੰਮੋਂ ਤਾਂ ਨਹੀਂ ਚੱਕਦੀ ਹੋਣੀ, ਕੰਮਾਂ 'ਚ ਬੀਜੀ ਹੋਣੀ ਆ।
ਫਿਰ ਮੈਂ ਤੁਹਾਨੂੰ ਐਂ ਕਹਿੰਦਾ ਤੁਸੀਂ ਜਾਈ ਆਓ ਨਾ, ਤੁਸੀਂ ਮਾੜਾ ਗੇੜਾ ਮਾਰਿਓ, ਪਤਾ ਲੱਗ ਜਾਂਦਾ ਕੀ ਗੱਲ ਆ।
ਫਿਰ ਉਹ ਕੁ- ਕੰਮੋਂ ਨੇ ਮੈਨੂੰ ਰੋਕਤਾ, ਕਹਿੰਦੀ ਮੰਮੀ ਤੁਸੀਂ ਆਉਣਾ ਨਹੀਂ ਇੱਥੇ।
ਹਾਂ, ਇਹ ਵੀ ਠੀਕ ਆ ਆਪਣੀ kamo.
ਉਹ ਘਰੇ ਕਲੇਸ਼ ਰਹਿੰਦਾ ਅਗਲੇ ਦੇ, ਅਗਲੇ ਨੂੰ ਆਏ ਆ ਵੀ ਕੋਈ ਗੱਲ ਬਣ ਗਈ ਤਾਂ ਐਂ ਆਖਣਗੇ ਮਾਂ ਨੇ ਘਰ ਖਰਾਬ ਕਰਤਾ ਹਨਾ।
ਨਹੀਂ, ਸਹੀ ਗੱਲ ਆ, ਭੈਣ ਪੜ੍ਹੀ ਲਿਖੀ ਆ, ਅੱਜ ਕੱਲ੍ਹ ਪਤਾ ਹੀ ਆ ਤੁਹਾਨੂੰ ਹਨਾ, ਅਗਲਾ ਕਹਿੰਦਾ ਵੀ ਮਾਂ ਨੇ ਘਰ ਪੱਟਦਾ ਆ ਕੇ ਰੋਜ਼, ਤਾਂ ਹੀ ਕਹਿੰਦੇ।
ਹਾਂ ਹਾਂ ਵੀ ਹਾਂ, ਇਹ ਤਾਂ ਹੈ ਹੀ, ਡਰਦੇ ਆ ਪੁੱਤ।
ਚੱਲ ਕੋਈ ਕੰਮ ਹੋਊਗਾ, ਕੰਮ ਚੱਲ ਜੇ ਹੋਊਗਾ।
ਹੋਰ ਲੈ ਚੱਲ ਮੈਂ ਰੋਟੀ
ਉਹ ਕੰਮ ਧੰਦੇ ਰੋਤਾ ਵੀ ਨਹੀਂ ਉਹ
ਚੱਲ ਮੰਮੀ ਰੋਟੀ
ਲਿਆ ਕੇ ਦਿੰਨੀ ਆ,
ਹੁੰਦਾ।
ਪਾ ਕਰ।
ਰੋਟੀ ਲਿਆ।
ਨਹੀਂ।
ਹਾਂ, ਕੰਮ ਕਾਰ ਚ ਬਿਜ਼ੀ ਹੋਣੀ।
ਹਾਂ, ਕਿਉਂ ਤੂੜੀ ਤਾੜੀ ਬਣਾਉਂਦੇ ਹੋਣਗੇ ਜਾਂ ਤਾਂ ਨਹੀਂ ਪਤਾ ਲੱਗਦਾ ਫੋਨ ਦਾ।
ਆਹੀ ਟਾਈਮ ਕੰਮ ਦਾ ਹਨਾ ਡੈਡੀ। ਚੱਲ ਉਲਝੇ ਹੋਣਗੇ ਕਿਸੇ ਪਾਸੇ, ਕਰ ਲੂ ਕੋਈ ਫੋਨ ਤਾਂ ਕੀ ਆ ਹਨਾ, ਕੰਮ ਕਾਰ ਦੀ ਰੁੱਤ ਆ ਹੁਣ। ਡੈਡੀ, ਰੋਟੀ ਖਾ ਲਈ ਤੁਸੀਂ?
ਹਾਂ ਪੁੱਤ, ਮੈਂ ਤਾਂ ਖਾ ਲਈ।
ਖਾ ਲਈ, ਚੱਲ ਲੈ ਮੰਮੀ ਰੋਟੀ ਲੈ ਜਲਦੀ ਜਲਦੀ, ਮੈਂ ਵੀ ਖਾਵਾਂ ਫਿਰ ਹੋਰ।
ਹਾਂ। ਚੱਲ ਖਾ ਲਾ ਪੁੱਤ ਰੋਟੀ ਫਿਰ, ਚੰਗਾ।
ਠੀਕ ਹੈ, ਪਾਣੀ ਵੀ ਦੇ ਜਾ ਮੰਮੀ।
ਕਿਵੇਂ ਆ ਚਾਚੀ?
ਠੀਕ ਹੈ ਪੁੱਤ, ਤੂੰ ਦੱਸ ਕਿਵੇਂ ਆ?
ਠੀਕ ਆ, ਵਧੀਆ। ਕੀ ਗੱਲ, ਗੇੜਾ ਹੀ ਨਹੀਂ ਮਾਰਿਆ?
ਬਸ ਉਹ ਟਾਈਮ ਹੀ ਨਹੀਂ ਲੱਗਦਾ, ਲੀੜੇ ਧੋਣ ਲੱਗਦੀ ਸੀ ਹੁਣ।
ਅੱਛਾ, ਤੇ ਤੇਰਾ ਮੂੰਹ ਬਲਾ ਉਦਾਸ ਜਿਹਾ ਹੋਇਆ ਪਿਆ।
ਤੇ ਨਾ ਨਾ, ਉਹ ਹੀ ਲੱਗਦਾ ਤੈਨੂੰ
ਲੱਗਦਾ ਜਾਂ ਤਾਂ ਆਈ ਆ ਮੈਨੂੰ ਤਾਂ ਕੁਛ।
ਹੈਂ? ਬਸ ਫਿਰ ਐਂ ਤੈਨੂੰ ਪਤਾ ਹੀ ਆ ਹੁਣ ਫਿਰ ਕੰਮੋਂ ਕੰਨੂ ਮਾੜਾ ਜਿਹਾ ਔਖਾ ਜਿਹਾ ਮਨ ਹੋਇਆ ਪਿਆ।
ਕੀ ਗੱਲ, ਤੂੰ ਆਈ ਨਹੀਂ? ਲੈ ਚਾਚੀ, ਹੁਣ ਆਪਾਂ ਤਾਂ ਕੰਧ ਨਾ ਕੰਧ ਆ, ਆਪਣੇ ਤੋਂ ਨੀ ਗੇੜਾ ਵੱਜਦਾ। ਉਹ ਤਾਂ ਫੇਰ ਵੀ ਚੱਲ ਉਹ ਆ ਹਨਾ ਕੰਮਾਂ ਧੰਦਾਂ 'ਚ।
ਐਂ ਤਾਂ ਹੈ। ਹੋਰ ਐਂ ਤਾਂ ਹੈਗਾ, ਫਿਰ ਵੀ ਫੋਨ ਵੀ ਨਹੀਂ ਚੱਕਦੀ, ਫੋਨ ਹੀ ਚੱਕ ਲੈ, ਕਾਲਜੇ ਠੰਡ ਪੈ ਜਾਂਦੀ ਹੈ ਮਾਵਾਂ ਦੇ ਗੱਲ ਹੋ ਜੇ। ਪਤਾ ਨਹੀਂ ਡੁੱਬੜੀ ਨੂੰ ਕੀ ਹੋਇਆ।
ਉਹੀ ਨਾ,
ਮੈਨੂੰ ਤਾਂ ਨਾ ਹੁਣ ਜੀ ਤਾਂ ਕੀ ਲੱਗਣਾ ਸੀ, ਮੈਨੂੰ ਤਾਂ ਸੁਪਨੇ ਵੀ ਹੋਰ ਹੀ ਆਈ ਜਾਂਦੇ ਆ ਭੈਣੇ ਆ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ। ਸੁਣਦੇ ਹੀ ਹੋਣਾ ਕੁੜੀ ਮਾਰੀ ਹੈ ਜਿਹੜੀ, ਹੈਂ।
ਉਹ ਤਾਂ ਠੀਕ ਆ।
ਤਾਂ ਕਰਕੇ ਨਾ ਮੇਰਾ ਤਾਂ ਜੀ ਨਹੀਂ ਲੱਗਦਾ, ਕਿਤੇ ਵੀ ਨਹੀਂ ਜੀ ਲੱਗਦਾ। ਬਸ ਘਰੇ ਕੋਈ ਮਾੜਾ ਮੋਟਾ ਕਰ ਲੈਂਦੇ ਆ, ਕਰਕੇ ਆਪਦਾ ਪੈ ਜਾਂਦੇ ਆ ਜਾਂ ਬਹਿ ਜਾਂਦੇ ਆ। ਚੰਗਾ ਹੋ ਗਿਆ ਤੂੰ ਆ ਗਈ, ਤੇਰੇ ਕੋਲ ਮੈਂ ਦੁੱਖ ਰੋ ਲਿਆ।
ਹਮ, ਮੈਂ ਕਿਹਾ ਚੱਲ ਮੈਂ ਗੇੜਾ ਮਾਰ ਕੇ ਆਉਂਦੀ, ਚਾਚੀ ਤਾਂ ਨਹੀਂ ਆਉਂਦੀ।
ਆਹੀ ਹੈ ਮੇਰਾ ਤਾਂ ਬਸ ਆਈ ਟਾਈਮ ਹੀ ਨਹੀਂ ਲੱਗਦਾ। ਕੋਈ ਨਹੀਂ ਆਉਂਗੀ ਕਿਤੇ, ਕੋਈ ਉਹਦਾ ਫੋਨ ਫਾਨ ਆ ਜਾਂਦੇ।
ਹਮ, ਮੈਂ ਤਾਂ ਚਾਚੀ ਤੈਨੂੰ ਆਈ ਕਹਿਣ ਆਈ ਸੀ, ਜੇ ਤੈਨੂੰ ਕੱਦੂ ਕੁੱਦੂ ਦੀ ਲੋੜ ਹੋਈ ਤੋੜ ਲਈ।
ਹੈਗੀ ਆਪਣੀ
ਹਾਂ, ਕਦੋਂ ਮਰਜ਼ੀ ਤੋੜ ਲਈ।
ਲੱਗਣ ਲੱਗ ਗਏ ਕੱਦੂ ਕੁੱਦੂ।
ਹਾਂ, ਚੱਲ ਠੀਕ ਆ, ਫਿਰ ਮੈਂ ਜਾਨੀ ਆ।
ਅੱਛਾ ਲਓ ਚਾਹ ਬਣਾ ਲੈਂਦੀ ਮੈਂ, ਬਹਿ ਜਾ।
ਬਸ ਚਾਚੀ, ਫੇਰ ਕਿਤੇ ਆ ਕੇ ਪੀਊਂ।
ਚੰਗਾ।
ਮੁਸਕ ਮਾਰਦਾ ਕਮਰੇ 'ਚ ਤਾਂ। ਨਹੀਂ kamo, ਨਹੀਂ ਬੋਲ ਪਾ ਡੁੱਬੜੀਏ, ਘਰ ਮੁੱਦਾ ਕਰਤਾ ਇਹਨੇ ਜੈ ਵੱਡੀ ਨੇ, ਬੋਲਦੀ ਵੀ ਨਹੀਂ, ਮੁਸਕ ਦਾ ਘਰ।
ਹਾਂ ਹਾਂ ਹਾਂ
ਨਹੀਂ ਕੁੜੀਏ, ਹੂੰ ਹੂੰ ਕਰੀ ਜਾਂਦੀ ਆ, ਕੁਛ ਬੋਲ ਵੀ ਪਏ।
ਹਾਂ ਹਾਂ
ਨਾ ਮਰੀ ਆ ਨਾ ਜਿਉਂਦੀ ਆ, ਕੁੱਤੀ ਨੇ ਕਿੱਥੇ ਲਹੂ ਪੀਤਾ, ਲੈਟਰਿੰਗ ਕਰੀ ਬੈਠੀ ਆ ਤਾਂ ਵਿੱਚੇ ਮੁਸਕ ਦਾ ਘਰ।
ਹਾਂ ਹਾਂ ਹਾਂ
ਕੀ ਕਰਾਂਗੇ ਇਹਦਾ ਹੁਣ,
ਹਾਂ।
ਬੜਾ ਸਿਆਪਾ ਛਿੜਿਆ ਦੇਖ।
ਯਾਰ, ਗੱਲ ਤਾਂ ਯਾਰ ਮੰਮੀ ਦੀ ਸਹੀ ਆ, ਟੈਨਸ਼ਨ ਵਾਲੀ ਗੱਲ ਹੀ ਆ ਯਾਰ। ਮੈਂ ਨਾ ਲਾ ਕੇ ਦੇਖਾਂ ਫੋਨ ਬਾਈ ਨੂੰ, ਉਹ ਪਤਾ ਤਾਂ ਲੱਗੇ ਕੀ ਗੱਲ ਆ ਯਾਰ, ਫੋਨ ਹੀ ਨਹੀਂ ਚੱਕਦੇ ਉਹ।
Your call has been forwarded to voicemail. The person you are trying to reach is not available.
ਹਜੇ ਵੀ ਕੱਟੀ ਜਾਂਦਾ ਯਾਰ, ਕੀ ਗੱਲ ਕੀ ਹੋ ਗਈ?
At the tone, please record your message. When you
ਕੋਈ ਤਾਂ ਗੱਲ ਹੋਊ ਜ਼ਰੂਰ। ਮੰਮੀ ਨੂੰ ਵੀ ਫਿਕਰ ਹੋਇਆ ਪਿਆ ਤੇ ਫੋਨ ਵੀ ਨਹੀਂ ਚੱਕਦਾ ਬਾਈ।
ਜੇ ਤੁਹਾਨੂੰ ਕਿਸੇ Your call has been forwarded to voicemail.
ਕਿੰਨੇ ਵਾਰੀ ਇਹਨਾਂ ਦਾ ਫੋਨ ਕੱਟਦਾ, ਉਹੀ ਗੱਲ ਬਾਰ ਬਾਰ ਲਾਈ ਜਾਂਦੇ ਆ ਫੋਨ।
ਵੀ ਕਿਉਂ ਇੰਨਾ ਔਖਾ ਹੋਇਆ ਬੈਠਾ?
ਔਖਾ ਕੀ ਹੋਣਾਗਾ, ਆ ਮੇਰੇ ਸਹੁਰੇ ਆ, ਆਹ ਦੇਖ ਲੈ ਲੈ ਫੇਰ ਆ ਗਿਆ ਫੋਨ ਇਹਨਾਂ ਦਾ।
ਉਹ ਪੁੱਛਦੇ ਹੋਣਗੇ ਵੀ ਦੋ ਤਿੰਨ ਦਿਨ ਹੋ ਗਏ ਸਾਡੀ ਗੱਲ ਨਹੀਂ ਹੋਈ।
ਚੱਲ ਛੱਡ, ਤੂੰ ਦੱਸ ਮੂੰਹ ਜਿਹਾ ਕਿਉਂ ਬੰਨੀ ਬੈਠੀ ਆ?
ਵੇ ਉਹ ਕੰਜਰੀ ਨੇ ਨਰਕ ਬਰਾ ਰੱਖਿਆ, ਮੈਂ ਤਾਂ ਉਹਨੂੰ ਦੇਖਣ ਗਈ ਸੀ।
ਹੈ ਤਾਂ ਜਿਉਂਦੀ ਆ।
ਹਾਈ ਤਾਂ ਜਿਉਂਦੀ ਆ, ਊਂ ਜੇ ਕਰਦੀ ਆ, ਬੋਲੀ ਤਾਂ ਹੈ ਨਹੀਂ।
ਲੈ ਫੇਰ ਆ ਗਿਆ ਫੋਨ ਇਹਨਾਂ ਦਾ।
ਵੇ ਚੱਕ ਲੈ, ਮੈਂ ਤਾਂ ਨਹੀਂ ਲੈ ਜਾਣਗੇ ਪਰੇ।
ਹੈਲੋ,
ਹੈਲੋ ਭਾਈ, ਕੀ ਹਾਲ ਹੈ?
ਹਾਲ ਤਾਂ ਠੀਕ ਆ।
ਕਿਵੇਂ ਫੋਨ ਫਾਨੀ ਨਹੀਂ ਚੱਕਦੇ?
ਉਹ ਯਾਰ ਫੋਨ ਤੁਹਾਡਾ ਕੀ ਚੱਕ ਗਏ ਆ, ਜਿਹੜਾ ਦਿੱਤਾ ਵਾ ਸਾਨੂੰ ਤੋਹਫਾ, ਜਲੂਸ ਕੱਢੀ ਜਾਂਦੀ ਆ ਤੇਰੀ ਭੈਣ।
ਕੀ ਗੱਲ ਹੋ ਗਈ ਬਾਈ?
ਗੱਲ ਕੀ ਹੋਣੀ ਆ ਯਾਰ, ਤੁਹਾਨੂੰ ਕਿਹੜਾ ਪਤਾ ਨਹੀਂ ਵੀ ਕਿਹੋ ਜੀ ਹੈਗੀ ਆ ਕਿਹੋ ਜੀ ਨਹੀਂ। ਘਰ 'ਚ ਕੋਈ ਕੰਮ ਨਹੀਂ ਕਰਦੀ, ਕਾਰ ਨਹੀਂ ਕਰਦੀ।
ਬਾਈ ਇਹੀ ਤਾਂ ਕੋਈ ਗੱਲਬਾਤ ਨਹੀਂ, ਕੱਲ ਪਰਸੋਂ ਤਾਂ ਮੰਮੀ ਡੈਡੀ ਆ ਕੇ ਗਏ ਹੈਗੇ ਸਾਰੀ ਗੱਲ
ਕੱਲ ਪਰਸੋਂ ਯਾਰ ਕਿੱਥੇ ਆ ਕੇ ਗਏ ਆ, ਦਸ ਦਿਨ ਹੋ ਗਏ ਭਰਾਵਾ।
ਤੇ ਉਦੋਂ ਸਾਰਾ ਠੀਕ ਠਾਕ ਸੀ ਸਾਰਾ ਕੁਝ। ਕੋਈ ਨਹੀਂ ਸਮਝਾ ਜਾਣਗੇ, ਕੋਈ ਨਹੀਂ ਕਲੇਸ਼ ਨਹੀਂ ਕਰਦੇ ਹੁੰਦੇ।
ਕੀ ਠੀਕ ਠਾਕ ਸੀ ਯਾਰ, ਕੀ ਨੀ ਕਲੇਸ਼ ਕਰਦੇ ਹੁੰਦੇ ਭਾਈ? ਉਹਦੇ ਕਿਹਾ ਸੀਗਾ ਵੀ ਲੈ ਜਾਓ ਆਪਦੀ ਨੂੰ ਨਾਲ, ਜਲੂਸ ਕੱਢੀ ਜਾਂਦੀ ਆ ਸਾਡੇ ਘਰ ਦਾ। ਉਹਨੂੰ ਕਿਹੜਾ ਪਤਾ ਨਹੀਂ ਸੀਗਾ, ਤੁਸੀਂ ਤਾਂ ਫਾਹਾ ਵੱਢਿਆ ਇੱਕ।
ਉਹ ਇਹੀ ਜੀ ਗੱਲ ਨਹੀਂ ਹੁੰਦੀ ਬਾਈ, ਗੱਲ ਹੁਣ ਮੈਨੂੰ ਸਾਰੀ ਗੱਲ ਦੱਸ, ਕੀ ਗੱਲਬਾਤ ਹੋ ਗਈ ਹੁਣ?
ਗੱਲ ਕੀ ਹੋਣੀ ਆ, ਮੈਂ ਤਾਂ ਤੈਨੂੰ ਫੋਨ ਕਰਨ ਲੱਗਿਆ ਸੀ, ਪਤਾ ਨਹੀਂ ਕੀ ਖਾ ਗਈ ਇਹ।
ਨਹੀਂ ਆਈ ਕੀ ਖਾ ਗਈ ਬਾਈ? ਇਹ ਤਾਂ ਇੰਨੀ ਸਿਆਣੀ ਕੁੜੀ ਆ, ਪੜ੍ਹੀ ਲਿਖੀ ਕੁੜੀ ਆ, ਆਈ ਕਿਵੇਂ ਖਾ ਜੂ ਕੁਛ?
ਮੈਨੂੰ ਕੀ ਪਤਾ ਕੀ ਖਾ ਗਈ ਭਰਾਵਾ, ਸਾਡਾ ਤਾਂ ਸਾਰਾ ਟੱਬਰ ਰੋਲ ਦੇਣਾ ਇਹਨੇ।
ਨਹੀਂ ਰੋਲ ਤਾਂ ਮੈਨੂੰ ਲੱਗਦਾ ਤੁਸੀਂ ਸਾਨੂੰ ਦਿੱਤਾ, ਸਾਨੂੰ ਆਉਣਾ ਪਊਗਾ ਇੱਥੇ ਹੁਣ।
ਮੈਂ ਤਾਂ ਆਪ ਕਹਿੰਦਾ ਬਾਈ ਛੇਤੀ ਆਓ, ਆਪਦੀ ਨੂੰ ਲੈ ਕੇ ਜਾਓ।
ਮੇਰੀ ਗੱਲ ਨਹੀਂ ਲੈ ਕੇ ਜਾਵਾਂ, ਆਉਣੇ ਆ, ਕੋਈ ਗੱਲ ਨਹੀਂ, ਅਸੀਂ ਮੈਂ ਲੈ ਕੇ ਆਉਣਾ।
ਮੈਨੂੰ ਯਾਰ ਬਾਈ ਕੋਈ ਪਤਾ ਨਹੀਂ, ਆਪਦੀ ਨੂੰ ਆ ਕੇ ਲੈ ਜਾਓ ਬਸ।
ਹਾਂ ਹਾਂ ਲੈ।
ਲੈ ਦੇਖ ਲਾ, ਇੱਕੋ ਜਿਹਾ ਹੀ ਆ ਸਾਰਾ ਟੱਬਰ, ਕਿਵੇਂ ਬੋਲਦਾ ਸੀ ਸਾਡੀ ਕੁੜੀ ਤਾਂ ਸਿਆਣੀ ਆ, ਸਾਡੀ ਕੁੜੀ ਤਾਂ ਗਊ ਆ।
ਆਪਦੇ ਨੂੰ ਤਾਂ ਨਾ ਉਹਨਾਂ ਦੇ ਭਾਂਡਾ ਨੂੰ ਘਮਿਆਰੀ ਸਲਾਉਂਦੀ ਹੁੰਦੀ ਆ, ਆਪਦੇ ਨੂੰ ਕੌਣ ਨਿੰਦਾ ਹੁੰਦਾ।
ਲੈ ਮੇਰੀ ਗੱਲ ਸੁਣ, ਤੁਸੀਂ ਨਾ ਬੋਲਿਓ, ਮੈਂ ਰੌਲਾ ਪਾਉਂਗਾ, ਆਉਣ ਦੇ। ਇਹਨਾਂ ਦੇ ਘਰੇ ਤਾਂ ਹਲਚਲ ਮੱਚ ਗਈ ਹੋਣੀ ਆ, ਇੰਨੇ ਵਾਲੇ ਹੈ ਨਹੀਂ ਇਹ, ਮੈਂ ਆਪੇ ਸਾਂਭ ਲਊ, ਠੀਕ ਆ ਨਾ?
ਨਾ ਨਾ, ਅਸੀਂ ਨਹੀਂ ਬੋਲਦੀਆਂ, ਸਾਨੂੰ ਬੋਲਣ ਦੀ ਲੋੜ ਹੀ ਨਹੀਂ, ਤੂੰ ਆਪੇ ਸਾਂਭ ਲਈ।
ਬਸ ਤੁਸੀਂ ਨਾ, ਮੈਂ ਕਹਿੰਦਾ ਬਸ ਤੁਹਾਨੂੰ ਬੋਲਣ ਦੀ ਲੋੜ ਨਹੀਂ, ਮੈਂ ਆਪੇ ਸਾਂਭ ਲਊਂਗਾ, ਕੋਈ ਗੱਲ ਨਹੀਂ।
ਹਾਂ
ਜਾ ਕੇ ਦੇਖੋ, ਆਉਂਦੇ ਹੋਣਗੇ ਤਾਂ ਹੁਣ ਤੁਰਨ ਪੈਣਗੇ ਨਾਲ ਦੀ ਨਾਲ, ਠੀਕ ਆ ਨਾ?
ਹਾਂ, ਚੱਲ ਮੈਂ ਦੇ ਨਹੀਂ ਰਮਨ ਨੂੰ ਵੀ ਨਹੀਂ ਮੈਂ ਕੀ ਕਰਦੀ ਆ ਮਾੜਾ ਮੋਟਾ।
ਬਸ ਠੀਕ ਆ, ਠੀਕ ਆ।
ਮੰਮੀ ਮੰਮੀ ਕੰਮ ਛੱਡ ਮਾੜਾ ਜਲਦੀ, ਆਪਾਂ ਜਾਣਾ।
ਹਾਂ ਪੁੱਤ, ਹਾਂ ਹਾਂ, ਕੀ ਹੋ ਗਿਆ?
kamo ਭੈਣ ਨੇ ਨਾ ਕੁਛ ਖਾ ਲਿਆ, ਮੇਰੀ ਬਾਈ ਨਾਲ ਗੱਲ ਹੋਈ ਸੀ ਵੀ ਹੁਣੇ।
ਹਾਏ, ਮੈਨੂੰ ਪਹਿਲਾਂ ਹੀ
ਕੀ ਹੋ ਗਿਆ?
ਤੂੰ ਬੈਠ ਜਾ।
ਪਤਾ ਸੀ ਉਹ ਫੋਨ ਨਹੀਂ
ਕੀ ਹੋ ਗਿਆ?
ਉਹ ਡੈਡੀ ਮੇਰੀ
ਚੱਕਦੀ।
ਪਾਣੀ ਪਾਣੀ ਲਿਆ, ਪਾਣੀ ਪਾਣੀ ਲਿਆ ਕੇ ਦੇ।
ਬਾਈ ਨਾਲ ਗੱਲ ਹੋਈ ਸੀ।
ਚੁੱਪ ਕਰ, ਕੋਈ ਨਹੀਂ
ਹਾਏ, ਉਹ ਕਈ ਦਿਨ ਹੋ ਗਏ, ਮੈਂ ਤੁਹਾਨੂੰ ਉਦੋਂ ਦੀ ਆਖੀ ਜਾਂਦੀ ਸੀ, ਉਹਨਾਂ ਨੇ ਕੁਛ ਖਵਾਤਾ ਆਪਣੀ ਕੁੜੀ ਨੂੰ।
ਕੋਈ ਨਹੀਂ, ਹੌਸਲਾ, ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖ।
ਲੈ ਮੈਂ ਕੋਈ ਨਹੀਂ, ਚੱਲਦੇ ਆ ਆਪਾਂ, ਚੱਲਦੇ ਆ।
ਉਹ ਲਿਆ ਪਾਣੀ।
ਬਾਈ ਨਾਲ ਗੱਲ ਹੋਈ ਸੀ, ਬਾਈ ਕਹਿੰਦਾ ਕੁੜੀ ਨੇ ਕੁਛ ਖਾ ਲਿਆ ਤੁਹਾਡੀ ਨੇ, ਕਹਿੰਦਾ ਕੁਛ।
ਪਾਣੀ ਪੀ ਲੈ। ਇਹ ਪੱਕਾ ਨਾ ਉਹਨਾਂ ਦੀ ਕੰਜਰਾਂ ਨੇ ਕੁਛ ਦਿੱਤਾ ਹੋਊ, ਮੇਰੀ ਧੀ ਕੁਛ ਨਹੀਂ ਖਾ ਸਕਦੀ।
ਹਾਏ, ਕੁਛ ਦੇ ਤਾ।
ਚਲੋ ਆਪਾਂ ਨੂੰ ਜਾਣਾ ਪਊਗਾ ਹੁਣ, ਚੱਲੀਏ ਬਾਈ।
ਚਲੋ
ਚਲੋ ਛੇਤੀ ਚਲੋ, ਮੈਨੂੰ
ਹਾਂ ਚਲੋ ਕੋਈ
ਚਲੋ,
ਛੇਤੀ ਲੈ ਜਾਓ ਮੇਰੀ ਧੀ
ਗੱਲ ਨਹੀਂ, ਹੌਸਲਾ ਰੱਖ ਮੰਮੀ, ਕੋਈ ਨਾ
ਆਏ ਕੋਈ ਨਾ, ਕੋਈ ਨਾ,
ਕੋਲੇ।
ਚੱਲਦੇ ਆਪਾਂ, ਕੋਈ ਗੱਲ ਨਹੀਂ।
ਕੋਈ ਨਾ।
ਛੇਤੀ, ਮੈਂ ਅੱਧੀ ਆਦੀ ਸੀ ਸਾਨੂੰ ਵੀ ਚੱਲ ਗਏ ਚੱਲ ਗਏ। ਹਾਏ ਪੁੱਤ, ਕਿੱਥੇ ਆ kamo ਸਾਡੀ ਧੀ?
ਇੱਥੇ ਬਹਿ ਜਾ ਮੰਮੀ।
ਬਹਿ ਜਾ ਉੱਥੇ, ਬਹਿ ਜਾ, ਬਹਿ ਜਾ।
ਕੀ ਹੋ ਗਿਆ kamo ਨੂੰ? ਕੀ ਹੋ ਗਿਆ?
ਕੀ ਹੋਣਾ, ਕਿਧਰੇ ਨਹੀਂ ਮਰੀ kamo ਤੁਹਾਡੀ।
ਕੀ ਕਰਤਾ ਤੁਸੀਂ? ਕੁਛ ਕਰਿਆ ਉਹਨੂੰ?
ਅਸੀਂ ਕੀ ਕਰਤਾ? ਉੱਤੇ ਆ ਕੇ ਚੜਨ ਲੱਗ ਗਏ ਸਾਡੇ।
ਹੋਰ ਹੋਰ ਕੀ ਹੋ ਗਿਆ?
ਕੋਈ ਨਹੀਂ ਕੋਈ ਨਹੀਂ ਮੰਮੀ, ਤੂੰ ਅੰਦਰ ਜਾ।
ਉੱਤੇ ਕਿਵੇਂ ਲੱਗ ਗਏ?
kamo ਕੋਲੇ ਹੈ ਕਿੱਥੇ ਆ ਕੁੜੀ ਸਾਡੀ?
ਕੁੜੀ ਅੰਦਰ ਆ, ਜਾਂਦੀ ਵੀ ਨਹੀਂ ਕਿਤੇ, ਮੈਂ ਤਾਂ ਦਰਵਾਜ਼ਾ ਭੰਨਿਆ।
ਕੋਈ ਗੱਲ ਸੀ ਤੁਸੀਂ ਸਾਨੂੰ ਦੱਸ ਦਿੰਦੇ, ਫਿਰ ਐਡਾ ਕੰਮ ਕਰਨ ਦੀ ਕੀ ਲੋੜ ਸੀ?
ਕੀ ਦੱਸ ਦਿੰਦੇ ਉਹਨੂੰ?
ਉਹ ਸਾਡੀ ਕੁੜੀ ਹੁਣ ਪੜ੍ਹੀ ਲਿਖੀ ਹੈ, ਸਮਝਦਾਰ ਕੁੜੀ ਹੈ, ਹੁਣ ਇਹੋ ਜਿਹਾ ਕੰਮ ਕਰੂਗੀ ਕੋਈ ਉਹ? ਦੱਸ ਨਾ ਡੈਡੀ ਕੋਲ।
ਤੇ ਜੇ ਕੋਈ ਉੱਨੀ ਇੱਕੀ ਸੀ ਤੂੰ ਸਾਨੂੰ ਦੱਸ ਦਿੰਦਾ, ਵਿਆਹੀ ਸੀ ਤੇਰੇ ਨਾਲ, ਕੋਈ ਭੱਜ ਕੇ ਨਹੀਂ ਜਾਈ ਉਹ ਤੇਰੇ ਨਾਲ।
ਭੱਜ ਕੇ ਨਹੀਂ ਆਈ ਸੀ, ਤੁਸੀਂ ਤਾਂ ਫਾਹਾ ਵੱਢਿਆ ਇੱਕ, ਸਾਨੂੰ ਕੀ ਪਤਾ ਸੀ ਵੀ ਕਹੇ ਜੀ ਸਾਡੇ ਗਲ ਪਾ ਦੋਗੇ।
ਹੈਂ?
ਨਹੀਂ ਕੋਈ ਗੱਲਬਾਤ ਸਾਨੂੰ ਦੱਸ ਦੇ ਨਾ, ਐਂ ਥੋੜੀ ਹੁੰਦਾ ਵੀ ਕੁੜੀ ਨੂੰ ਜ਼ਹਿਰ ਦੇ ਦੋਗੇ ਜੇ ਕੁਛ ਮਾਰ ਦੋ ਉਹਨੂੰ।
ਤੁਹਾਨੂੰ ਕਿਹਨੇ ਕਿਹਾ ਓਏ ਵੀ ਜ਼ਹਿਰ ਦੇ ਦੋਗੇ?
ਹੋਰ ਫਿਰ ਆਈ ਖਾਣ ਵਾਲੀ ਉਹ ਨਹੀਂ, ਆਈ ਖਾਣ ਵਾਲੀ ਆ ਉਹ, ਪੜ੍ਹੀ ਲਿਖੀ ਕੁੜੀ ਆ ਉਹ।
ਲੈ ਜਾਓ ਆਪਦੀ ਨੂੰ ਚੱਕ ਕੇ, ਉਹ
ਖਾਧਾ ਨੀ ਕੁਛ, ਤੁ- ਤੁ- ਤੁਸੀਂ ਮਾਰੀ ਆ ਕੁੜੀ।
ਲੈ ਤੁਹਾਨੂੰ ਕੀ ਪਤਾ ਲੱਗਿਆ ਵੀ ਮਰ ਗਈ?
ਜੇ ਸਾਡੀ ਕੁੜੀ ਨੂੰ ਕੁਛ ਸਮਝ ਲਾਂਗੇ ਤੇਰੇ ਨਾਲ, ਕੋਈ ਗੱਲ ਨਹੀਂ।
ਜਾਂ ਦੇਖ ਲਓ ਯਾਰ ਆਪਦੀ ਲੈ ਜਾਓ।
ਹਾਂ ਕੋਈ ਗੱਲ ਨਹੀਂ, ਦੇਖਾਂਗੇ ਤੁਹਾਨੂੰ।
ਬੈਠਾ ਰਹਿੰਦਾ ਮਰਾਂ ਨੂੰ।
ਦੇਖ ਲਓ, ਦੇਖ ਲਓ ਆਪਦੀ ਨੂੰ।
ਦੇਖੀ ਮਾਂ, ਬਾਹਰ ਨਾ ਮੈਨੂੰ ਲੱਗਦਾ ਆਏ ਬੈਠੇ ਨੇ, ਕਿਵੇਂ ਕਿਚ ਕਿਚ ਕਰੀ ਐ ਤਾਂ ਹੈ ਨਹੀਂ ਵੀ ਆ ਕੇ ਦੇਖ ਲਈਏ ਇਹਨੂੰ।
ਆਈ ਨਹੀਂ ਵੀ ਆਪਦੀ ਧੀ ਕੋਲੇ ਤਾਂ ਵੜ ਜੀਏ, ਕਿਹੜੇ ਵੇਲੇ ਦੇ ਬਾਹਰ ਹੀ ਬੈਠੇ ਆ ਬਾਹਰ।
ਨਾ ਇਹਨੇ ਮੁਸ਼ਕ ਚ ਮੈਨੂੰ ਬਿਠਾ ਰੱਖਿਆ, ਬਾਈ ਵੀ ਸਰਦਾ ਹੀ ਹੈ ਬਸ ਇਹਨੂੰ।
ਪੁੱਛਣਾ
ਹਾਏ, ਕੀ ਹੋ ਗਿਆ ਮੇਰੀ ਧੀ ਨੂੰ?
ਭਾਬੀ
ਕੀ ਕਰਤਾ
ਨਹੀਂ kamo,
ਉੱਠ ਜਾ ਭਾਬੀ,
ਤੁਸੀਂ?
ਨਹੀਂ kamo,
ਨੀ kamo, ਕੀ ਹੋ ਗਿਆ ਪੁੱਤ
ਭਾਬੀ
ਹੋਏ ਨਹੀਂ ਇਹ ਤਾਂ।
ਤੈਨੂੰ? kamo, ਕੀ ਹੋ ਗਿਆ ਪੁੱਤ? ਕੀ ਕਰਤਾ ਤੈਨੂੰ ਇਹਨਾਂ ਨੇ? ਹੈਂ, ਕੀ ਹੋ ਗਿਆ? ਕੀ ਹੋ ਗਿਆ ਤੈਨੂੰ? ਹਾਂ, ਕੀ ਹੋ ਗਿਆ? ਹੈਂ, ਕੁਛ ਦੇਤਾ ਇਹਨਾਂ ਨੇ ਤੈਨੂੰ?
ਨਹੀਂ ਅਸੀਂ ਕੀ ਦੇਣਾ ਭੈਣੇ,
ਹੈਂ, ਕੀ ਹੋ ਗਿਆ ਪੁੱਤ? ਗੱਲ ਕਰ ਸਾਡੇ ਨਾਲ।
ਰਾਤ ਲੜ ਪਈ, ਬਲਾਈ ਜਲੂਸ ਕੱਢਿਆ, ਅੱਧਾ ਪਿੰਡ ਇਕੱਠਾ ਕਰ ਲਿਆ ਮਾਸੀ ਇਹਨੇ ਤਾਂ।
ਲੜ ਕੇ ਭੈਣੇ ਸਾਡੇ ਨਾਲ ਇਹਨੇ ਕੀ ਪਤਾ ਹੁਣ ਸਾਨੂੰ ਅੰਦਰ ਵੜ ਕੇ ਕੀ ਖਾਧਾ ਹੈ।
ਇਹੋ ਜਿਹੀ ਤਾਂ ਸਾਡੀ ਕੁੜੀ ਹੈ ਨਹੀਂ ਭੈਣੇ, ਇੰਨਾ ਲੜਨ ਵਾਲੀ ਤਾਂ।
ਹੈ ਕਿਉਂ ਨਹੀਂ ਸੀ ਮਾਸੀ?
ਤੁਸੀਂ ਤਾਂ ਹੁਣ ਇੱਕ ਪਾਸੇ ਹੋਵੋਗੇ ਸਾਰਾ ਟੱਬਰ। ਇਹਨੂੰ ਦਿੱਤਾ ਕੀ ਐਂ ਤਾਂ ਦੱਸ ਦਿਓ।
ਨਹੀਂ ਭੈਣੇ ਅਸੀਂ ਕੀ ਦੇਣਾ ਹੈ, ਅਸੀਂ ਤਾਂ ਕੁਛ ਨਹੀਂ ਦਿੱਤਾ।
ਐਵੇਂ ਤਾਂ ਨਹੀਂ, ਇਹ ਤਾਂ ਹੁਣ ਬੋਲਣੋਂ ਵੀ ਰਹਿ ਗਈ। ਸਾਨੂੰ ਪਹਿਲਾਂ ਨਹੀਂ ਫੋਨ ਕਰ ਸਕਦੇ ਸੀ ਤੁਸੀਂ?
ਅੱਜ ਤਾਂ ਜਦੋਂ ਬਾਹਰ ਮੁੰਡੇ ਨੇ ਖੜਕਾਇਆ ਦੇਖਿਆ, ਉਹਦੀ ਤੁਹਾਨੂੰ ਫੋਨ ਲਾ ਲਿਆ ਭਾਈ ਇਹਨੇ ਕੁਛ ਕਰ ਲਿਆ।
ਭੈਣ kamo ਭੈਣ ਕਿਵੇਂ ਭੈਣੇ?
kamo, ਉੱਠ ਆ, ਤੇਰਾ ਵੀਰਾ ਆ ਗਿਆ, ਇੱਧਰ ਗੱਲ ਕਰ।
ਭੈਣੇ kamo ਭੈਣ
kamo,
ਉਹ ਪੁੱਤ,
ਉੱਠ ਭੈਣੇ, ਕੀ ਕਰਤਾ ਮਾਸੀ ਤੁਸੀਂ ਇਹਨੂੰ?
ਕੀ ਹੋ ਗਿਆ kamo? ਦੱਸ ਪੁੱਤ।
ਵੇ ਪੁੱਤ ਅਸੀਂ ਕੀ ਕਰਨਾ ਇਹਨੂੰ?
ਅਸੀਂ ਕੀ ਕਰਨਾ ਯਾਰ, ਕੀ ਬੋਲੀ ਜਾਂਦੇ ਹੋ ਤੁਸੀਂ ਆਵਾਜ਼ਾਰੀ ਹੈ?
ਕੁਛ ਨਹੀਂ ਕੀਤਾ ਬਾਈ।
ਅਸੀਂ ਕੀ ਕਰਤਾ ਰਾਤ ਇਹ ਫੋਨ?
ਤੁਸੀਂ ਜ਼ਹਿਰ ਦਿੱਤਾ ਇਹਨੂੰ, ਹੋਰ ਕੀ ਕੀਤਾ ਤੁਸੀਂ? ਮੇਰੀ ਧੀ ਮਾਰ ਕੇ ਰੱਖਦੀ ਤੁਸੀਂ ਕੰਜਰੋ।
ਗੱਲ ਸੁਣੋ ਬਾਪੂ ਜੀ, ਇਲਜ਼ਾਮ ਨਾ ਲਾਓ, ਲੈ ਜਾਓ ਚੱਕ ਕੇ ਇਹਨੂੰ ਆਪਦੀ ਨੂੰ, ਜਿਉਂਦੀ ਆ, ਮਰੀ ਨਹੀਂ ਹੈਗੀ।
ਮਾਸੜਾ, ਰਾਤ ਨਾ ਇਹ ਗੱਲਾਂ ਕਰਦੀ ਫੜ ਲਈ ਸੀ ਬਾਈ ਨੇ ਫੋਨ ਤੋਂ, ਜੇ ਪੁੱਛਿਆ ਕਿਹਦਾ ਗਾ, ਚੱਕ ਕੇ ਪਤਾ ਨਹੀਂ ਕੀ ਖਾਧਾ ਕੀ ਨਹੀਂ, ਬੋਲਣੋਂ ਹੀ ਹਟ ਗਈ।
ਇਹ
ਅੱਛਾ, ਹੁਣ ਆਹ ਇਲਜ਼ਾਮ ਲਾਓਗੇ ਮੇਰੀ ਧੀ ਤੇ? ਹੈ?
ਇਲਜ਼ਾਮ ਕੋਈ ਨਹੀਂ ਬਾਈ ਮਾਸੜਾ, ਫੋਨ ਦੇਖ ਲਾ, ਨੋਟਿਸ ਹੋਏ ਪਏ ਨੇ।
ਹਾਂ, ਦੇਖ ਲਾ ਫੋਨ ਇਹਦਾ।
ਹਾਂ
ਇਹ ਤਾਂ ਹੁਣ ਉਤਲੇ ਪੱਲੇ ਹੀ
ਪੁੱਤ,
ਗੱਲਬਾਤ ਨਹੀਂ।
ਰਹਿਣਗੇ ਵੀ ਆਪਾਂ ਨੂੰ ਕਿਤੇ ਕੁਛ ਕਰ ਨਾ ਦੇਣ। ਕੋਈ ਨਹੀਂ, ਹੁਣ ਤਾਂ ਅਸੀਂ ਸਾਰੇ ਹੱਥ ਦਿਖਾਵਾਂਗੇ ਤੁਹਾਨੂੰ।
ਬਾਈ ਆਪਦੀ ਨੂੰ ਲੈ ਜਾਓ ਚੱਕ ਕੇ, ਮੈਂ ਤਾਂ ਇਹਦੇ ਬਿਨਾਂ ਐਵੇਂ ਚੰਗਾ।
ਹੁਣ ਤਾਂ ਇਹ ਸੌ ਗੱਲਾਂ ਬਣਾਉਣਗੇ, ਸੌ ਗੱਲਾਂ ਬਣਾਉਣਗੇ ਹੁਣ ਤਾਂ ਇਹ।
ਹੁਣ ਐਵੇਂ ਹੁਣ ਤਾਂ ਇਹ ਹੁਣ ਤਾਂ ਇਹ ਬਚਦੀ ਨਹੀਂ।
ਕੁੜੀ ਮਾਰ ਕੇ ਰੱਖਦੀ ਕੰਜਰਾਂ ਨੇ।
ਆਂਦੀ ਬਚਦੀ ਨਹੀਂ।
ਇਹਨਾਂ ਨੂੰ
ਇਹ ਤਾਂ ਹੁਣ ਦਿੱਸੀ ਜਾਂਦੀ ਹੈ।
ਕੰਮੋ।
ਨਾ, ਇਹ ਤਾਂ ਹੁਣ ਦਿੱਸੀ ਜਾਂਦੀ ਹੈ, ਸਾਨੂੰ ਵੀ ਦਿੱਸੀ ਜਾਂਦੀ ਹੈ। ਸਾਨੂੰ ਆਏ ਵੀ ਜਦੋਂ ਮਰਨ ਤੇ ਹੋ ਗਏ ਉਦੋਂ ਸੱਦ ਲਿਆ।
ਉਹ ਕਿਸੇ ਗੱਡੀ ਗੁੱਡੀ ਵਾਲੇ ਨੂੰ ਬੁਲਾ ਲਾ, ਕਰ ਲਾ ਫੋਨ।
ਲੈ ਕੇ ਤਾਂ ਜਾਣਾ ਸੀ ਇਹਨੂੰ ਕਿਸੇ ਪਾਸੇ, ਤੁਸੀਂ ਤਾਂ ਪਾਈ ਬੈਠੇ।
ਜਾ ਪੁੱਤ, ਤੂੰ ਲਿਆ ਕੋਈ ਸਾਧਨ ਭਰ ਕੇ ਲੈ ਕੇ ਚੱਲ ਗਏ।
ਗੱਡੀ ਵਾਲੇ ਨੂੰ।
ਇੰਨੀ ਭਾਰੀ ਇਹ ਚੱਕੀ ਜਾਂਦੀ।
ਜਾ ਭੱਜ ਕੇ।
ਅਸੀਂ ਬਥੇਰਾ ਕਿਹਾ ਵੀ ਤੁਰ ਪਾ ਭਾਈ, ਦਵਾਈ ਬੂਟੀ ਦਵਾ।
ਲੈ ਜਾਓ ਆਪਦੀ ਨੂੰ ਯਾਰ।
ਇਹਨਾਂ ਹੁਣ ਤਾਂ ਲਿਜਾਵਾਂਗੇ, ਹੁਣ ਸਾਨੂੰ ਚੁਕਾ ਦਿਓ ਮਰੀ ਪਈ।
ਲੈ ਕੇ ਜ਼ਹਿਰ ਹੋਣਾ ਤੈਨੂੰ ਜਾਨਾ ਬਾਹਰ ਨੂੰ ਭੱਜਿਆ।
ਹੁਣ ਘ- ਇੱਥੇ ਹੀ ਰਹੋ।
ਰਹਿਣ ਨੂੰ ਤਾਂ ਘਰੇ ਹੀ, ਅਸੀਂ ਕਿੱਥੇ ਜਾਣਾ?
ਹਾਂ, ਲੱਗਦਾ ਨਾ ਪਤਾ ਸਾਨੂੰ ਕਰਾਂ।
ਕਿੱਥੇ ਨੀ ਜਾਂਦਾ ਉਹ ਖੜਾ ਜਾਂਦਾ ਭੱਜਿਆ ਕਿਵੇਂ ਨਾਸਾ ਡੜਦਾ ਉਹ ਤਾਂ ਛੋਕਰੀ ਤਾਂ ਸਮਝਾਈ ਨਹੀਂ ਗਈ।
ਨਾਸਾਂ।
ਸਮਝਾਈ ਕਿਉਂ ਨਹੀਂ ਤੁਸੀਂ ਸਾਨੂੰ ਦੱਸਦੇ, ਸਮਝਾਉਂਦੇ ਵੀ ਅਸੀਂ ਉਦੋਂ ਤੱਕ ਤਾਂ ਤੇਰੀ ਮਾਂ ਆਇਆ ਨਾ ਕਰੇ।
ਹਾਂ।
ਉਹ ਕੰਮੇ
ਲੈ ਜਾਓ, ਚੱਕੋ ਚੱਕੋ।
ਲੈ ਜਾਓ ਇਹਨੂੰ।
ਲੈ ਜਾਂਗੇ, ਅਸੀਂ ਤਾਂ ਜਾਵਾਂਗੇ ਹੁਣ। ਤੁਸੀਂ ਜਿਹੜਾ ਕੰਮ ਕਰਨਾ ਸੀ ਕਰਤਾ।
ਚਲੋ ਚੱਕੋ।
ਅਸੀਂ ਕੀ ਕਰਨਾ ਸੀ? ਬੀਤੀ ਕੁਛ ਇਹਨੇ ਹੈਗਾ, ਸਾਨੂੰ ਪਤਾ ਕੀ ਦਿੱਤਾ ਕੀ ਨਹੀਂ। ਲੈ ਜਾਓ।
ਲੈ ਜਾ।
ਕੰਮਾ
ਚੱਕੋ, ਲੈ ਜਾਓ।
ਇਹ ਤਾਂ ਉੱਠਿਆ ਨਹੀਂ ਜਾਂਦਾ ਕੁੜੀ ਤੋਂ। ਮੁੰਡਾ ਆਊਗਾ ਹੁਣ, ਉਹਨੂੰ ਸੱਦੋ।
ਕੋਈ ਨਹੀਂ, ਉਹ ਆਉਂਦਾਗਾ, ਗੱਡੀ ਲੈਣ ਗਿਆਗਾ, ਆਉਂਦਾਗਾ।
ਆ ਜਾ, ਆ ਜਾ ਪੁੱਤ, ਚੱਕੋ ਇਹਨੂੰ।
ਆਟੋ ਮਿਲਿਆ ਡੈਡੀ, ਆਟੋ ਲੈ ਕੇ ਆਇਆ ਮੈਂ।
ਚੱਲ ਚੱਲ ਚੱਕ ਯਾਰ।
ਚੱਕੋ ਚੱਕੋ। ਚਲੋ।
ਕਿੱਧਰ ਭੱਗ ਗਿਆ ਹੁਣ ਸਨੀ, ਕਿੱਧਰ ਭੱਗ ਗਿਆ?
ਇਹਨਾਂ ਨੇ ਤਾਂ ਆਹੀ ਕੰਮ ਕਰਨਾ ਸੀਗਾ।
ਕਰਤਾ ਇਹਨਾਂ ਦਾ ਜਿਹੜਾ ਕੁਛ ਨਹੀਂ ਕਰਨਾ ਸੀ ਕੰਜਰਾਂ ਨੇ।
ਫਾੜ ਲਿਆ, ਫਾੜ ਕੇ ਪਾ ਕੇ ਜਾਣਗੇ।
ਆਹ ਦੇ ਆ ਚਾਦਰ ਵਿਛਾਈ ਆ ਥੱਲੇ ਵੀ ਬਾਥਰੂਮ ਨਾ ਬੇਟਾ ਤੇ ਉਹ ਹੋ ਜੇ।
ਨਹੀਂ ਇਹਨਾਂ ਤਾਂ ਇਹ ਤਾਂ
ਚਲੋ ਚਲੋ ਪੁੱਤ।
ਆ ਜਾ ਆ ਜਾ।
ਹਾਂ, ਪਤਾ ਨਹੀਂ ਕਿੱਧਰ ਨੂੰ ਭੱਗ ਗਿਆ।
ਭੱਜ ਗਿਆ ਆਪਾਂ।
ਮੇਰੀ ਗੱਲ ਸੁਣੋ, ਇਹਨੂੰ ਲਿਜਾਣ ਤੋਂ ਪਹਿਲਾਂ ਇੱਥੇ ਸਾਈਨ ਕਰਕੇ ਦਿਓ ਵੀ ਜਿਉਂਦੀ ਨੂੰ ਲੈ ਕੇ ਜਾਂਦੇ ਆ। ਤੁਹਾਡਾ ਕੀ ਪਤਾ ਮਾਰ ਕੇ ਸਾਡੇ ਗਲ ਪਾ ਦਿਓ।
ਬਾਈ, ਇਹਨੂੰ ਹਸਪਤਾਲ ਤਾਂ ਲੈ ਜਾਣ ਦੋ ਪਹਿਲਾਂ। ਤੁਸੀਂ ਨਹੀਂ ਲੈ ਕੇ ਗਏ, ਹੁਣ ਮਰ ਜੂਗੀ ਇੱਥੇ ਪਈ ਪਈ। ਇੱਕ ਵਾਰ ਸਾਨੂੰ
ਨਾਲੇ ਇਹਨਾਂ ਦੀ ਵੀਡੀਓ ਬਣਾ ਲਾ, ਕਿਤੇ ਕੱਲ ਨੂੰ ਕੁਝ ਹੋ ਜੇ ਆਪਣਾ ਨਾਂ ਨਾ।
ਆ ਲੈ। ਵੀਡੀਓ ਬਣਾ।
ਲੈ ਜਾਂਦੇ ਭਾਈ, ਸਾਨੂੰ ਲੈ ਜਾਂਦੇ, ਕੋਈ ਨਹੀਂ। ਸਾਨੂੰ ਕਿਹੜਾ ਨੂੰ ਉੱਥੇ ਹਸਪਤਾਲ 'ਚ ਤਾਂ
ਨਾ ਨਾ ਨਾ, ਪਹਿਲਾਂ ਸਾਈਨ ਕਰਕੇ ਜਾਓ ਇੱਥੇ।
ਹੁਣ ਪਹਿਲਾਂ ਤੂੰ ਮਾਰਤੀ ਤੇ ਹੁਣ ਆਏ ਕਰਨ ਲੱਗ ਗਏ।
ਚਲੋ ਆ ਜਾਓ ਯਾਰ।
ਹੋਰ ਸਾਨੂੰ ਹਸਪਤਾਲ ਲੈ ਕੇ ਜਾਣ ਦਿਓ ਕਿਹੜਾ, ਤੇ ਤੁਸੀਂ ਧੱਕਾ ਕਰੀ ਜਾਂਦੇ ਹੋ ਸਾਡੇ ਨਾਲ। ਸ਼ਹਿਰਾਂ ਨਾਲ ਵਿਆਹ ਕੇ ਲਿਆਇਆ ਸੀ, ਕੁਛ ਤਾਂ ਸ਼ਰਮ ਕਰਦਾ, ਇਹਨੂੰ ਹਸਪਤਾਲ 'ਚ ਤਾਂ ਲੈ ਜਾਂਦਾ।
ਸੁਣ ਲਾ।
ਸੁਣਨੀ ਕੀ ਆ? ਚੱਲ ਸ਼ੁਕਰ ਆ, ਵਧੀਆ ਹੋਇਆ ਫਾਹਾ ਵੱਢਿਆ ਗਿਆ।
ਚਲੋ।
ਮੈਨੂੰ ਤਾਂ ਐ ਸੀ ਕਿਤੇ ਮਰ ਮੁਰ ਨਾ ਜਾਵੇ, ਅੱਜ ਤਾਂ ਜਮੀ ਬੋਂਦਲੀ ਜੀ ਪਈ ਸੀਗੀ।
ਵੇ ਚੰਗਾ ਹੋ ਗਿਆ ਪਰੇ ਮਗਰੋਂ ਲਹੀ ਬਲਾ।
ਹਾਲੇ ਤਾਂ ਮੈਂ ਵੀਡੀਓ ਬਣਾ ਲਈ ਵੀਰੇ।
ਵੀਡੀਓ ਬਣਾ ਲਈ?
ਕੋਲੇ ਸਬੂਤ ਰਹਿ ਗਿਆ।
ਚੱਲ ਆ ਤੂੰ ਚੰਗਾ ਕੀਤਾ, ਚੱਲ ਵਧੀਆ ਕੀਤਾ, ਸ਼ੁਕਰ ਆ ਖੜਾ ਛੁੱਟਿਆ ਤੇ ਤੂੰ ਇਹੋ ਜਿਹੀ।
ਵਧੀਆ ਹੋ ਗਿਆ।
ਬੈਠ ਅੰਦਰ।
ਚੱਲ।
ਚਾਹ ਪਾਣੀ ਬਣਾ ਕੇ ਦਿੰਨੀ ਆ।
ਚੱਲ ਬਲਾ ਮਗਰੋਂ ਲਹੀ।
ਆਪਾਂ ਗਈ।
ਤੂੰ ਚਾਹ ਚੂ ਕਰ ਲਿਆ ਨੀ?
ਕਿਵੇਂ ਆ ਪੁੱਤ, ਕੁੜੀ ਠੀਕ ਆ?
ਕੁੜੀ ਤਾਂ ਹਾਲਤ ਗੰਭੀਰ ਆ।
ਅੱਛਾ, ਕੋਈ ਦਵਾਈ ਬੂਟੀ ਵਧੀਆ ਲਾਤੀ ਪੁੱਤ ਤੁਸੀਂ?
ਹਾਂ, ਦਵਾਈ ਵਾਲੇ ਬਾਕੀ ਪਰਮਾਤਮਾ ਦੇ ਸਿਰ ਤੇ ਆ।
ਕੀ ਬਣੂਗਾ ਪੁੱਤ ਮੇਰੀ ਧੀ ਦਾ ਹੁਣ?
ਬਚਾ ਦਿਓ ਜੇ ਕਿਸੇ ਲੁੱਟ ਬਚਦੀ ਹੈ ਤਾਂ।
ਮਾਤਾ, ਸਾਰੀ ਕੋਸ਼ਿਸ਼ ਕਰੀ ਜਾਂਦੇ, ਸਾਡੇ ਸਾਰੀ ਟੀਮ ਕੋਸ਼ਿਸ਼ ਕਰੀ ਜਾਂਦੀ ਹੈ ਬਚਾਉਣ ਦੀ।
ਕਰੋ ਪੁੱਤ ਕੋਸ਼ਟ ਵੀ ਤੁਸੀਂ ਪੂਰੀ, ਇਹ ਤਾਂ ਨਾ ਬਸ ਬਾਹਲੀ ਔਖੇ ਸੀ ਅਸੀਂ ਤਾਂ।
ਕੀ ਗੱਲ ਹੋ ਗਈ ਮਾਤਾ?
ਬਸ ਸਹੁਰਿਆਂ ਨਾਲ ਲੜਾਈ ਝਗੜਾ ਦਾ ਚੱਲਦਾ ਸੀ ਪੁੱਤ, ਸਾਨੂੰ ਦੱਸਿਆ ਨਹੀਂ ਕੁੜੀ ਨੇ।
ਅੱਛਾ ਮਾਤਾ, ਇਹਦਾ ਨਿਸ਼ਾਨ ਤਾਂ ਕਿੰਨੇ ਦਿਨਾਂ ਦੇ ਪਏ ਵੇ, ਦੇਖੋ ਪੁਰਾਣੇ ਨਿਸ਼ਾਨ, ਨੀਲੇ ਨਿਸ਼ਾਨ ਹੋਏ ਪਏ ਆ।
ਅਸੀਂ ਗਏ ਫੋਨ ਨਾ, ਫੋਨ ਹੀ ਨਹੀਂ ਕਰਨ ਦਿੰਦੇ ਸੀਗੇ ਪੁੱਤ ਕੁੜੀ ਨੂੰ, ਬਸ ਜਾਇਆ ਗਿਆ ਨਹੀਂ।
ਤੁਸੀਂ ਗਏ ਨਹੀਂ ਕਿਤੇ, ਗੇੜਾ ਨਹੀਂ ਮਾਰਿਆ ਕਿਤੇ? ਕਿਉਂ?
ਦਸ ਕੁ ਦਿਨ ਪਹਿਲਾਂ ਮੈਂ ਗਈ ਸੀ, ਉਹਦੇ ਮੈਂ ਕਿਹਾ ਸੀ, ਮੈਂ ਕਿਹਾ ਕੁੜੀ ਨੂੰ ਨਾ ਕੁੱਟਮਾਰ ਕਰਦੇ ਆ ਇਹ। ਕੁੜੀ ਨੇ ਸਾਥੋਂ ਲੁਕੋ ਰੱਖ ਲਿਆ ਗੱਲ ਦਾ, ਦੱਸਿਆ ਨਹੀਂ। ਕਹਿੰਦੀ ਨਹੀਂ ਮੰਮੀ, ਮੈਂ ਆਪੇ ਫੈਸਲਾ ਸਾਂਭ ਲਊ।
ਮਾਤਾ, ਆਪਾਂ ਨੂੰ ਵੀ ਪਤਾ ਲੱਗ ਹੀ ਜਾਂਦਾ ਹੁੰਦਾ ਇਹਨਾਂ ਚੀਜ਼ਾਂ ਦਾ ਵੀ ਕੋਈ ਨਿਸ਼ਾਨ ਉੱਤੇ ਪਏ ਹੈਗੇ, ਕਿਹੜਾ ਕੋਈ ਐ ਅੰਦਰੋਂ ਨਿਸ਼ਾਨ ਆ, ਉੱਤੇ ਨਿਸ਼ਾਨ ਪਏ ਆਪਣੇ, ਇੰਨਾ ਕੁ ਤਾਂ ਆਪਾਂ ਨੂੰ ਪਤਾ ਲੱਗਦਾ ਹੀ ਹੈਗਾ।
ਐਂ ਤਾਂ ਪਤਾ ਵੇ, ਹੁਣ ਫਿਰ ਕੀ ਕਹੀਏ ਪੁੱਤ ਵੀ ਇਹ ਤਾਂ ਕਿਸੇ ਨੇ ਉਹਨਾਂ ਨੇ ਤਾਂ ਕੁਛ ਦਿੱਤਾ ਕੁੜੀ ਨੂੰ, ਸਪਰੇਅ ਸਪਰੂ ਦਿੱਤੀ ਹੈ ਜਾਂ ਕੁਛ ਸਪਰੇਅ ਹੀ ਦਿੱਤੀ ਹੈ। ਸਾਨੂੰ ਫੋਨ ਨਹੀਂ ਕੀਤਾ ਮੌਕੇ ਤੇ, ਜਦੋਂ ਅਸੀਂ ਗਏ ਕੁੜੀ ਬੇਹੋਸ਼ ਹੋਈ ਪਈ ਸੀ।
ਬਾਕੀ ਮਾਤਾ, ਹੁਣ ਰਿਪੋਰਟ ਆਈ ਤੋਂ ਪਤਾ ਲੱਗੂਗਾ।
ਅੱਛਾ ਕ ਠੀਕ ਹੈ, ਠੀਕ ਹੈ ਪੁੱਤ, ਕਿ ਉਦੋਂ ਪਤਾ ਲੱਗ ਜੂਗਾ ਪੁੱਤ ਰਿਪੋਰਟ 'ਚ?
ਅਠਤਾਲੀ ਘੰਟਿਆਂ 'ਚ ਰਿਪੋਰਟ ਆਉਣੀ ਆ, ਬਾਕੀ ਉਦੋਂ ਪਤਾ ਲੱਗ ਜੂ। ਠੀਕ। ਹਾਂਜੀ ਹਾਂਜੀ।
ਠੀਕ ਹੈ ਪੁੱਤ।
ਡਾਕਟਰ ਸਾਹਿਬ, ਕਿਵੇਂ ਆ ਮੇਰੀ ਭੈਣ ਹੁਣ ਜੀ?
ਭੈਣ, ਤੁਹਾਡੀ ਹਾਲਤ ਗੰਭੀਰ ਆ ਹਜੇ ਤਾਂ। ਹਜੇ ਮੈਂ ਰਿਪੋਰਟ ਦੇ ਹਿਸਾਬ ਨਾਲ ਦੱਸੂਗਾ, ਅਠਤਾਲੀ ਘੰਟਿਆਂ 'ਚ ਰਿਪੋਰਟ ਆਊਗੀ ਹਜੇ। ਤੇ ਬਾਕੀ ਜਿਹੜਾ ਜ਼ਹਿਰ ਦਿੱਤਾ ਗਿਆ, ਘੱਟੋ ਘੱਟ ਦੋ ਤਿੰਨ ਲੀਟਰ ਦਿੱਤਾ ਗਿਆ।
ਡਾਕਟਰ ਸਾਹਿਬ, ਬਚ ਤਾਂ ਜਾਊਗੀ ਨਾ ਮੇਰੀ ਭੈਣ?
ਇਹ ਪਰਮਾਤਮਾ ਨੂੰ ਅਰਦਾਸ ਕਰੋ ਤੁਸੀਂ ਵੀ ਅਸੀਂ ਤਾਂ ਪੂਰੀ ਕੋਸ਼ਿਸ਼ ਕਰੀ ਜਾਂਦੇ ਹਾਂ ਆਪਦੇ ਬਚਾਉਣ ਦੀ, ਵੀ ਜਿੰਨਾ ਕੁ ਹੋ ਸਕੇ ਅਸੀਂ ਬਚਾ ਸਕਾਂਗੇ। ਪਰ
ਡਾਕਟਰ ਸਾਹਿਬ, ਮੈਂ ਤੁਹਾਡੇ ਪੈਰੀ ਹੱਥ ਲਾਉਣਾ ਜੀ, ਮੇਰੀ ਭੈਣ ਨੂੰ ਬਚਾ ਲਓ ਡਾਕਟਰ ਸਾਹਿਬ।
ਪਤਾ ਪਤਾ ਕੀ ਹੈ ਜੀ, ਅਹ ਪਰਮਾਤਮਾ ਦੇ ਹੱਥ ਹੈ ਜੀ। ਹੁਣ ਤਾਂ ਤੁਸੀਂ ਅਰਦਾਸ ਬੇਨਤੀ ਕਰੋ ਵੀ ਤੁਹਾਡੀ ਭੈਣ ਬਚ ਜੇ, ਤਾਂ ਬਾਕੀ ਜਿੰਨੀ ਕੋਸ਼ਿਸ਼ ਹੁੰਦੀ ਹੈ ਸਾਥੋਂ ਅਸੀਂ ਕਰੀ ਜਾਂਦੇ ਹਾਂ।
ਮੇਰੀ ਇੱਕੋ ਹੀ ਭੈਣ ਆ, ਬਹੁਤ ਹੀ ਲਾਡਾਂ ਨਾਲ ਪਾਲੀ ਹੋਈ ਹੈ ਮੇਰੀ ਛੋਟੀ ਭੈਣ ਆ। ਜ਼ਾਲਮਾਂ ਨੇ ਪਤਾ ਨਹੀਂ ਕੀ ਕੀਤਾ, ਕਾਹਦੇ ਵਾਸਤੇ ਇੰਨਾ ਨਾ।
ਬਾਕੀ ਐ ਨਾ, ਇਹਨੂੰ ਟੌਰਚਰ ਵੀ ਕੀਤਾ ਗਿਆ ਗਾ, ਇਹਦੇ ਡੌਲਿਆਂ ਤੇ ਨਿਸ਼ਾਨ ਆ ਗਏ ਇੱਥੇ, ਆਪਣਾ ਕੁੱਟਮਾਰ ਵੀ ਕੀਤੀ ਗਈ ਹੈ ਇਹਦੀ। ਤੇ ਬਾਕੀ ਇਹ ਤਾਂ ਕਿ ਕੁਛ ਹੋ ਨਹੀਂ ਸਕਦਾ। ਬਾਕੀ
ਡਾਕਟਰ ਸਾਹਿਬ ਪਲੀਜ਼ ਕਿਵੇਂ ਕਰੋ ਕਿ ਮੈਂ ਜਿੰਨਾ ਮਰਜ਼ੀ ਪੈਸਾ ਲੱਗ ਜਾਏ ਅਸੀਂ ਲਾਵਾਂਗੇ ਸਰ, ਮੇਰੀ ਭੈਣ ਨੂੰ ਬਚਾ ਲਓ ਡਾਕਟਰ ਸਾਹਿਬ, ਮਿੰਨਤ ਨਾਲ ਕਹਿੰਦੇ ਤੁਹਾਨੂੰ ਪਲੀਜ਼।
ਪਤਾ ਕੀ ਆ, ਅਸੀਂ ਪੂਰੀ ਕੋਸ਼ਿਸ਼ ਕਰੀ ਜਾਂਦੇ ਆ ਬਚਾਉਣ ਦੀ, ਸਾਡੀ ਟੀਮ ਪੂਰੀ ਕਰੀ ਜਾਂਦੀ ਆ ਕੋਸ਼ਿਸ਼ ਵੀ ਕੁੜੀ ਨੂੰ ਬਚਾਈਏ।
ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਨਾ, ਮੇਰੀ ਮਾਂ ਨੂੰ ਕੀ ਕਿਵੇਂ ਬਚੂਗੀ ਮੇਰੀ ਮਾਂ? ਮੇਰਾ ਪਿਓ ਨੇ ਬਹੁਤ ਲਾਡਾਂ ਨਾਲ ਪਾਲੀ ਆ ਉਹਨੂੰ, ਛੋਟੀ ਜਿਹੀ ਹੁੰਦੀ ਸਾਨੂੰ ਪਤਾ ਕਿਵੇਂ ਪਾਲੀ ਹੈ।
ਪਤਾ ਕੀ ਗੱਲ ਆ, ਹੁਣ ਪ੍ਰਮਾਤਮਾ ਹੱਥ ਵੱਸ ਹੀ ਹੈ ਜੀ।
ਪਲੀਜ਼ ਡਾਕਟਰ ਸਾਹਿਬ, ਕਿਵੇਂ ਕਰੋ, ਮੇਰੀ ਭੈਣ ਨੂੰ ਬਚਾ ਲਓ।
ਚਲੋ ਕੋਸ਼ਿਸ਼ ਕਰੀ ਜਾਂਦੇ ਹਾਂ ਅਸੀਂ ਪੂਰੀ, ਹੁਣ ਰਿਪੋਰਟ ਆਉਣ ਤੋਂ ਬਾਕੀ ਰਿਪੋਰਟ ਦੇ ਸਿਰ ਤੇ ਤੁਹਾਨੂੰ ਦੱਸਾਂਗੇ ਵੀ ਕੀ ਰਿਪੋਰਟ ਆਊਗੀ। ਅਠਤਾਲੀ ਘੰਟਿਆਂ ਚ ਰਿਪੋਰਟ ਆਊਗੀ, ਬਾਕੀ ਰਿਪੋਰਟ ਸਿਰ ਤੇ ਤੁਹਾਨੂੰ ਦੱਸ ਦਿੰਦੇ।
ਜੀ, ਸੱਚੇ ਪਾਤਸ਼ਾਹ ਵਾਹਿਗੁਰੂ, ਬਚਾ ਲਾ ਮੇਰੀ ਭੈਣ ਨੂੰ ਵਾਹਿਗੁਰੂ, ਚੱਲ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਹ ਹਫਤਾ, ਪਿਛਲਾ ਹਫਤਾ, ਮਤਲਬ ਕਿ ਆ ਨਵਾਂ ਹਫਤਾ ਲਾ ਲਓ ਹਨਾ, ਕਾਫੀ ਘਟਨਾਵਾਂ ਐਦਾਂ ਦੀਆਂ ਹੋ ਗਈਆਂ ਜਿਹੜੀਆਂ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਦੀਆਂ ਨੇਗੀਆਂ ਹਨਾ। ਵੀ ਮਤਲਬ ਕਿ ਹ- ਜਿਹੜਾ ਵੀ ਵੀਡੀਓ ਦੇਖਦਾ, ਇੱਕ ਇੱਧਰ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਭਦੌੜ ਪਿੰਡ, ਮੈਂ ਖਬਰ ਸੁਣੀ ਆ, ਸਹੁਰਿਆਂ ਨੇ ਨੂੰਹ ਮਾਰਤੀ। ਇੱਕ ਹੋਰ ਆਈ ਹੈ ਨਵੀਂ ਖਬਰ, ਮੈਂ ਉਹ ਚੰਗੀ ਤਰ੍ਹਾਂ ਪੜ੍ਹੀ ਨਹੀਂ ਹੈਗੀ ਗੀ, ਤੇ ਵੀ ਉਹ ਵੀ ਸਹੁਰਿਆਂ ਨੇ ਨੂੰਹ ਦਾ ਕਤਲ ਕਰਤਾ, ਹਨਾ। ਤੇ ਆ ਜਿਹੜੀ ਟ੍ਰੈਂਡਿੰਗ 'ਚ ਚੱਲ ਰਹੀ ਹੈ ਖਬਰ, ਹਨਾ, ਕੁੜੀ ਮਾਰੀ ਹੈਗੀ ਜਿਹੜੀ, ਇਹ ਤਾਂ ਤੁਸੀਂ ਸਾਰੇ ਜਾਣਦੇ ਹੋ ਕਿੱਦਾਂ ਕੁੜੀ ਤੜਫਦੀ ਰਹੀ ਦੋ ਦਿਨ। ਆਪਾਂ ਵੀ ਸਟੋਰੀ ਚਲਾ ਰਹੇ ਹਾਂ ਤੇ ਤੁਸੀਂ ਪਹਿਲਾਂ ਉਹਦਾ ਭਾਗ ਦੇਖਿਆ ਹਨਾ ਸਟੋਰੀ ਦਾ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਤੇ ਗੱਲ ਇੱਥੇ ਮੁੱਕਦੀ ਆ ਕਿ ਇਨਸਾਨ ਕੌਣ ਹੁੰਦਾ ਕਿਸੇ ਦੀ ਜਾਨ ਲੈਣ ਵਾਲਾ, ਹਨਾ। ਇਨਸਾਨ ਹੈਵਾਨ ਬਣ ਗਿਆ ਤੇ ਪਰਮਾਤਮਾ ਨੇ ਤਾਂ ਇਨਸਾਨ ਬਣਾਇਆ ਸੀ ਵੀ ਇਹ ਦੂਜਿਆਂ ਦਾ ਭਲਾ ਕਰੂਗਾ, ਹਨਾ, ਜੇ ਕੋਈ ਗਰੀਬ ਆ ਉਹਦੀ ਹੈਲਪ ਕਰੂਗਾ, ਕਿਸੇ ਤੇ ਦਇਆ ਕਰੂਗਾ। ਅੱਜ ਕੱਲ ਜੇ ਆਪਾਂ ਜਾਨਵਰ ਪਾਲ ਲਈਏ ਨਾ, ਇੱਕ ਆਪਾਂ ਕੁੱਤਾ ਵੀ ਰੱਖ ਲਈਏ ਘਰੇ, ਉਹ ਵੀ ਵਫਾਦਾਰ ਹੋ ਜਾਂਦਾਗਾ, ਹਨਾ। ਉਹਦਾ ਵੀ ਮੋਹ ਆਉਣ ਲੱਗ ਜਾਂਦਾਗਾ ਮਾਲਕ ਨੂੰ ਵੀ ਨਹੀਂ ਮੈਂ ਇਹਨੂੰ ਪਾਲਿਆਗਾ। ਜੇ ਕੋਈ ਉਹਦੇ ਛਿੱਤਰ ਮਾਰਦਾ, ਮਤਲਬ ਕਿ ਉਹ ਇਨਸਾਨ ਨੂੰ ਇਹ ਹੋ ਜਾਂਦਾ ਵੀ ਮੈਂ ਇਹਨੂੰ ਇੰਨੇ ਪਿਆਰ ਨਾਲ ਪਾਲਿਆ, ਇਹਨੇ ਮੇਰੇ, ਮੈਂ ਕੁੱਤਾ ਰੱਖਿਆ ਸੀ, ਇਹਦੇ ਮਾਰਿਆ। ਤੇ ਆਹ ਦੇਖ ਲਓ, ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਗੱਲ ਵੀ ਸਿਹਰਿਆਂ ਨਾਲ ਵਿਆਹ ਕੇ ਲਿਆਇਆ ਆਪਣੀ, ਵੀ ਮਤਲਬ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਆਪਦੀ ਜੀਵਨ ਸਾਥਣ ਬਣਾਇਆ ਉਹਨੂੰ, ਹਨਾ, ਤੇ ਫਿਰ ਸਾਰਿਆਂ ਨੇ ਰਲ ਕੇ ਉਹਨੂੰ ਮੌਤ ਦੀ ਘਾਟ ਉਤਾਰਤਾ। ਮੈਂ ਕਹਿੰਦੀ ਹਾਂ ਕਿ ਉਹ ਸੋਚ ਕੇ ਦੇਖੋ ਮੰਜ਼ਰ ਕਿਹੋ ਜਿਹਾ ਹੋਊਗਾ, ਕਿੰਨਾ ਕੁ ਵਿਚਾਰੀ ਲੜੀ ਹੋਣੀ ਆ, ਕਿੰਨਾ ਕੁ ਤੜਫੀ ਹੋਣੀ ਆ। ਉਹ ਜਿਹੜੇ ਹੈਵਾਨ ਸੀ ਉਹਨਾਂ ਦੇ ਅੰਦਰ ਇੰਨੀ ਹੈਵਾਨੀਅਤ ਸੀਗੀ ਕਿ ਉਹਨਾਂ ਨੂੰ ਭੋਰਾ ਵੀ ਤਰਸ ਨਹੀਂ ਆਇਆ ਉਸ ਕੁੜੀ ਤੇ, ਠੀਕ ਹੈ ਨਾ। ਤੇ ਮਤਲਬ ਕਿ ਮੈਂ ਉਹ ਚੀਜ਼ਾਂ ਨੂੰ ਬਿਆਨ ਨਹੀਂ ਕਰ ਸਕਦੀ, ਠੀਕ ਹੈ, ਮੇਰੇ ਕੋਲ ਉਹ ਚੀਜ਼ਾਂ ਲਈ ਲਫ਼ਜ਼ ਨਹੀਂ ਹੈਗੇਗੇ ਕਿ ਨਨਾਣ ਲਾ ਲਓ, ਸਹੁਰਾ ਲਾ ਲਓ, ਸੱਸ ਲਾ ਲਓ, ਤੇ ਖਾਸ ਕਰਕੇ ਜਿਹੜਾ ਪਤੀ ਸੀ ਉਹਦਾ, ਠੀਕ ਹੈ। ਯਾਰ ਤੂੰ ਕਿਸੇ ਦੀ ਇੱਜ਼ਤ ਲੈ ਕੇ ਆਇਆ ਸੀ ਵਿਆਹ ਕੇ ਆਪਦੇ ਘਰੇ, ਤੂੰ ਮਾਂ-ਬਾਪ ਦੀ ਧੀ ਜਿਹੜੀ ਫੁੱਲਾਂ ਵਾਂਗੂ ਪਾਲੀ ਸੀ ਉਹਨਾਂ ਨੇ ਚੌਵੀ ਪੱਚੀ ਸਾਲ ਦੀ ਕਰਕੇ ਤੇਰੇ ਮਗਰ ਲਾਤਾ, ਤੂੰ ਇੱਕ ਮਿੰਟ ਲਾਇਆ ਤੇ ਕਿਵੇਂ ਤੜਫਦੀ ਛੱਡਤੀ। ਕਹਿੰਦੇ ਦੋ ਦਿਨ ਬੈੱਡ ਤੇ ਤੜਫਦੀ ਰਹੀ, ਤੀਜੇ ਦਿਨ ਮਾਂ-ਬਾਪ ਨੂੰ ਫੋਨ ਕਰਤਾ ਵੀ ਲੈ ਜਾਓ ਆਪਦੀ ਨੂੰ, ਹਨਾ। ਫੇਰ ਵੀ ਕਹਿੰਦੇ ਡਰਾਮਾ ਕ੍ਰੀਏਟ ਕੀਤਾ ਗਿਆ ਕਿ ਇੱਥੇ ਸਾਈਨ ਕਰਕੇ ਜਾਓ ਜੇ ਵੀ ਤੁਸੀਂ ਤੁਹਾਡੀ ਕੁੜੀ ਜਿੰਦਾ ਗੀ, ਠੀਕ ਹੈ ਨਾ। ਤੇ ਉਹ ਕਹਿੰਦੇ ਇੰਨੀ ਠੰਡੇ ਸੁਭਾਅ ਦੀ ਕੁੜੀ ਸੀਗੀ, ਹਮੇਸ਼ਾ ਜੇ ਉਹਦੀ ਭੈਣ ਉਹਨੂੰ ਕਹਿੰਦੀ ਸੀਗੀ ਨਾ ਵੀ ਤੂੰ ਦੱਸ ਦੇ ਕੋਈ ਨਾ ਤੈਨੂੰ ਅਸੀਂ ਲੈ ਜਾਂਦੇ ਆ, ਤੇ ਉਹ ਕਹਿੰਦੀ ਸੀ ਨਹੀਂ ਮੈਂ ਆਪਦੇ ਹਸਬੈਂਡ ਨੂੰ ਬਦਲ ਲੂੰਗੀ। ਉਹਨੂੰ ਕਿੰਨਾ ਭਰੋਸਾ ਸੀ ਆਪਦੇ ਪਤੀ ਤੇ ਵੀ ਮੈਂ ਉਹਨੂੰ ਬਦਲ ਲੂੰਗੀ, ਹਨਾ, ਵੀ ਉਹ ਵਿਸ਼ਵਾਸ ਰੱਖਦੀ ਸੀ ਵੀ ਮੈਂ ਉਹਦੇ ਨਾਲ ਵਿਆਹ ਕੇ ਆਈ ਹਾਂ, ਮੈਂ ਵੀ ਇੰਨਾ ਪਿਆਰ ਦਊਂਗੀ ਉਹਨੂੰ, ਮੈਂ ਆਪਦੇ ਪਿਆਰ ਨਾਲ ਜਿੱਤ ਲੂੰਗੀ। ਪਰ ਨਹੀਂ, ਉਹ ਇਨਸਾਨ ਹੈ ਹੀ ਨਹੀਂ ਸੀਗਾ। ਤੇ ਬਾਕੀ ਤੁਸੀਂ ਸਟੋਰੀ ਸਾਰੇ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ, ਅਸੀਂ ਵੀ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡੇ ਕੋਲ ਪਾਤਰ ਥੋੜੇ ਆ, ਅਣਜਾਣ ਵੀ ਆ, ਠੀਕ ਆ, ਪਰ ਅਸੀਂ ਉਹ ਦੁੱਖ ਨੂੰ ਇੱਕ ਸਟੋਰੀ ਦੇ ਵਿੱਚ ਲੈ ਕੇ ਆ ਰਹੇ ਹਾਂ। ਪਰ ਨਹੀਂ, ਅਸੀਂ ਉਹ ਚੀਜ਼ ਲਿਆ ਤਾਂ ਨਹੀਂ ਸਕਦੇ, ਪਰ ਸਾਡੇ ਅੰਦਰ ਵੀ ਦਰਦ ਆ, ਠੀਕ ਆ। ਕਈ ਸੋਚਦੇ ਆ ਤੁਹਾਨੂੰ ਪੈਸੇ ਬਣਨਗੇ, ਆਹ ਬਣਨਗੇ, ਨਹੀਂ ਯਾਰ, ਇਨਸਾਨੀਅਤ ਵੀ ਕੋਈ ਚੀਜ਼ ਹੁੰਦੀ ਆ, ਠੀਕ ਹੈ ਨਾ। ਮੈਂ ਕੈ ਔਨ ਕੈਮਰਾ ਬੋਲ ਰਹੀ ਹਾਂ, ਮੈਂ ਸੱਚ ਬੋਲਣ ਦੀ ਹਿੰਮਤ ਰੱਖਦੀ ਹਾਂ, ਠੀਕ ਹੈ। ਮੇਰਾ ਇੰਸਟਾਗ੍ਰਾਮ ਖੋਲ ਕੇ ਦੇਖ ਲਿਓ, ਮੈਂ ਸੱਚ ਬੋਲਣ ਦੀ ਜੁਰਤ ਰੱਖਦੀ ਹਾਂ। ਕੋਈ ਵੀ ਵੀਡੀਓ ਪਾਉਂਗੀ ਮੈਂ ਨਾ ਕਿਸੇ ਤੋਂ ਡਰ ਕੇ ਨਹੀਂ ਪਾਉਂਦੀ ਹੁੰਦੀਗੀ, ਠੀਕ ਆ। ਸਾਡੇ 'ਚ ਇਨਸਾਨੀਅਤ ਜਿੰਦਾ ਗੀ ਤੇ ਅਸੀਂ ਇਹ ਵੀਡੀਓ ਬਣਾਈ ਆ ਜਿਹੜੀ ਇਨਸਾਨੀਅਤ ਦੇ ਨਾਮ ਤੇ ਬਣਾਈ ਆ, ਤੇ ਅਸੀਂ ਵੀ ਦੁੱਖ ਦਾ ਪ੍ਰਗਟਾਵਾ ਕਰਦੇ ਆ। ਪਰਮਾਤਮਾ ਭੈਣ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਹਨਾ, ਵੀ ਜਿਹੜਾ ਸਹੁਰਾ ਪਰਿਵਾਰ ਆ ਉਹਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੈਂ ਤਾਂ ਕਹਿੰਦੀ ਆ ਫਾਂਸੀ ਕੋਈ ਦੇ ਦੇਣ ਜਾਂ ਅੱਗ ਹੀ ਲਾ ਦੇਣ ਜਿਉਂਦਿਆਂ ਨੂੰ, ਪਤਾ ਲੱਗ ਜੇ ਵੀ ਇੱਕ ਜਿੰਦਾ ਇਨਸਾਨ ਨੂੰ ਤੜਫਾਉਣ ਦਾ ਵੀ ਮਤਲਬ ਕਿ ਕੀ ਨਤੀਜਾ ਹੁੰਦਾਗਾ, ਜਾਂ ਆਪਣੇ ਵਰਗੇ ਲੋਕਾਂ ਦੇ ਹੱਥਾਂ 'ਚ ਕਰਨ, ਮਾਰ ਮਾਰ ਕੇ ਚਾਰ ਚਾਰ ਛਿੱਤਰ ਚੌਂਕ ਦੇ ਵਿੱਚ ਖੜਾ ਕੇ ਮਾਰ ਦੇਣ। ਪਰ ਚਲੋ ਸਾਰਾ ਕੁਝ ਆਪਣੀਆਂ ਸਰਕਾਰਾਂ ਦਾ ਤੁਹਾਨੂੰ ਪਤਾ ਹੀ ਆ ਹਨਾ, ਕਿੰਨਾ ਕੁ ਕਿਸੇ ਨੂੰ ਇਨਸਾਫ ਮਿਲਦਾ। ਪਰ ਸਾਰੇ ਜਾਣੇ ਆਵਾਜ਼ ਜ਼ਰੂਰ ਚੱਕੋ ਕਿ ਭੈਣ ਨੂੰ ਇਨਸਾਫ ਮਿਲੇ, ਠੀਕ ਹੈ ਨਾ। ਆਪਾਂ ਇਕਜੁੱਟ ਹੋ ਕੇ ਇਹ ਜ਼ਰੂਰ ਕਰ ਸਕਦੇ ਹਾਂ ਕਿ ਭੈਣ ਨੂੰ ਇਨਸਾਫ ਮਿਲ ਜੇ, ਹੋਰ ਆਪਾਂ ਕੁਝ ਨਹੀਂ ਕਰ ਸਕਦੇਗੇ। ਤੇ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ? ਅਸੀਂ ਕੋਸ਼ਿਸ਼ ਕਰ ਰਹੇ ਹਾਂ ਦੁੱਖ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ, ਪੇਸ਼ ਕਰਨ ਦੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਓ। ਕਈਆਂ ਨੇ ਬਹੁਤ ਸੋਹਣੇ ਕਮੈਂਟ ਕੀਤੇ ਆ ਉਸ ਭੈਣ ਦੇ ਪੱਖ ਦੇ ਵਿੱਚ ਵੀ ਹਾਂ ਸਾਲਿਆਂ ਨੂੰ ਵੀ ਮਤਲਬ ਕਿ ਉਹ ਕਰੋ। ਕਈ ਸਾਨੂੰ ਗਾਲਾਂ ਕੱਢੀ ਜਾਂਦੇ ਆ, ਇਹ ਭੈਣ ਚੋਦ ਡਰਾਮੇ ਕਰੀ ਜਾਂਦੇ ਆ। ਬਾਈ ਜੀ, ਕਿਸੇ ਦਾ ਦੁੱਖ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਨਾ ਬਹੁਤ ਵੱਡੀ ਗੱਲ ਹੁੰਦੀ ਆ। ਡਰਾਮੇ ਉਹਨਾਂ ਲਈ ਲੱਗਦੇ ਆ ਜਿਹੜੇ ਕਹਿੰਦੇ ਜਿਹਦੀ ਮਰਗੀ ਮਰਗੀ ਸਾਨੂੰ ਕੀ ਆ, ਠੀਕ ਆ। ਡਰਾਮੇ ਉਹਨਾਂ ਲਈ ਨੇਗੇ। ਤੇ ਬਾਕੀ ਸਾਰਿਆਂ ਦਾ ਧੰਨਵਾਦ, ਏਦਾਂ ਹੀ ਜੁੜੇ ਰਹੋ।